ਮੰਮੀ, ਹੁਣ ਤੁਸੀਂ ਐ ਕਿਉਂ ਕਰੀ ਜਾਂਦੇ ਰਹਿੰਦੇ ਹੋ? ਕਿੰਨਾ ਕੁ ਚਿਰ ਤੁਸੀਂ ਐ ਕਰੋ, ਫਿਰ ਤੁਹਾਡੀ ਵੀ ਸਿਹਤ ਖਰਾਬ ਹੋ ਜਾਊਗੀ।
ਹੋਰ ਕੀ ਕਰੀਏ ਸੋਨੀ, ਹੁਣ ਜਦ ਰੱਬ ਨੇ ਡੰਡੀ ਲਾਤੇ ਇਹ।
ਫਿਰ ਹੁਣ ਇਹਦਾ
ਜਵਾਕ ਘਰੋਂ ਤੁਰ ਗਿਆ।
ਇਹ ਤਾਂ ਮੰਮੀ ਕਿਸਮਤ ਦੀਆਂ ਲਿਖੀਆਂ ਨੇ, ਹੁਣ ਫਿਰ ਇਹ 'ਚ ਕਿਹੜਾ ਕਿਸੇ ਦਾ ਜ਼ੋਰ ਚੱਲਦਾ ਗਾ।
ਕੀ ਕਰਿਆ ਜਾਵੇ ਫਿਰ ਹੁਣ?
ਨਾਲੇ ਮੰਮੀ ਹੁਣ ਉਹਨੂੰ ਛੱਡ ਗਏ, ਜੇ ਤੁਸੀਂ ਐ ਕਰੋਗੇ ਨਾ ਉਹਨੂੰ ਪਤਾ ਲੱਗ ਜੂ।
ਕਿਧਰੇ ਨਹੀਂ ਪਤਾ ਲੱਗਦਾ ਸੋਨੀ ਉਹਨੂੰ, ਨਾ ਆਪਾਂ ਪਤਾ ਲੱਗਣ ਦੇਈਏ ਉਹਨੂੰ।
ਫਿਰ ਐ ਕਿੰਨਾ ਕੁ ਚਿਰ ਆਪਾਂ ਲੁਕੋ ਰੱਖਾਂਗੇ?
ਕੁਛ ਨਹੀਂ ਹੁੰਦਾ, ਵਿੱਚ ਹੀ ਚੱਲੀ ਜਾਊਗਾ, ਆਪੇ ਫਿਰਦੀ ਰਹੂਗੀ ਉਰੇ।
ਮੰਮੀ, ਇੱਥੇ ਉਹਦੀ ਵੀ ਤਾਂ ਜ਼ਿੰਦਗੀ ਬਰਬਾਦ ਆ ਨਾ।
ਫਿਰ ਉਹਨੇ ਤਾਂ ਉਹ ਤਾਂ ਇਹੋ ਜਿਹੀ ਕਲੈਣੀ ਨੇ ਪੈਰ ਪਾਇਆ, ਮੁੰਡੇ ਦੀ ਜ਼ਿੰਦਗੀ ਬਰਬਾਦ ਕਰਕੇ ਰੱਖਤੀ।
ਮੰਮੀ ਦਾ ਤੁਹਾਡਾ ਵਹਿਮ ਆ ਇੱਕ, ਇਹ ਤਾਂ ਲਿਖਿਆਂ ਦੇ ਸੌਦੇ ਹੁੰਦੇ ਆ। ਹੁਣ ਉਹਦੇ ਨਾਲ ਕੀ ਹੋ ਗਿਆ? ਉਹ ਤਾਂ ਹੋਣਾ ਹੀ ਸੀਗਾ।
ਵਹਿਮ ਨਹੀਂ ਹੈਗਾ ਸੋਨੀ, ਕੋਈ ਹੁੰਦੀ ਹੋਈ ਇਹੋ ਜਿਹੇ ਮੱਥੇ ਵਾਲੀ ਹੈਗੀ।
ਤੇ ਫਿਰ ਜੇ ਉਹ ਕੱਲ ਨੂੰ ਫੋਨ ਲਾਊਗੀ, ਫਿਰ ਆਪਾਂ ਕੀ ਕਰਾਂਗੇ? ਉਹਦੇ ਨਾਲ ਗੱਲ ਕਰੂ, ਉਹਦੇ ਫੋਨ ਤੇ ਫੋਨ ਲਾਊਗੀ।
ਕੋਈ ਨਾ, ਇਹ ਵੀ ਤਰੀਕਾ ਹੈਗਾ ਮੇਰੇ ਕੋਲ, ਕਿਧਰੇ ਨੀ ਉਹਨੂੰ ਪਤਾ ਲੱਗਣ ਦਿੰਦੇ ਹਲੇ ਆਪਾਂ।
ਇਹ ਕੀ ਤਰੀਕਾ ਗਾ ਤੁਹਾਡੇ ਕੋਲ?
ਕੋਈ ਨਾ, ਜੇ ਫੋਨ ਲਾਊਗੀ, ਸਣੀ ਹੈਗਾ, ਸਣੀ ਚੱਕ ਲੂਗਾ ਆਪੇ ਫੋਨ।
ਲੈ ਮੰਮੀ, ਐ ਕਿਵੇਂ ਹੋਊਗਾ? ਤਾਂ ਉਹਨੂੰ ਪਤਾ ਨਹੀਂ ਲੱਗੂਗਾ? ਅੱਛਾ।
ਐਂ ਕੀ ਪਤਾ ਲੱਗਦਾ, ਬਾਜ ਤਾਂ ਇੱਕੋ ਜਿਹੀ ਸੀ।
ਮੰਮੀ, ਮੈਂ ਮੰਨਦੀ ਹਾਂ ਇਹ ਗੱਲ ਤਾਂ ਵੀ ਆਵਾਜ਼ ਤਾਂ ਇੱਕੋ ਜਿਹੀ ਸੀ ਇਹਨਾਂ ਦੀ, ਪਰ ਕਦੇ ਨਾ ਕਦੇ ਤਾਂ ਪਤਾ ਲੱਗੂਗਾ। ਵੈਸੇ ਵੀ ਮੰਮੀ ਆਪਾਂ ਬਹੁਤ ਗਲਤ ਕਰ ਰਹੇ ਹਾਂ ਉਹਦੇ ਨਾਲ।
ਕੀ ਗਲਤ ਕਰ ਲਿਆ? ਤੂੰ ਵੀ ਉਹਦੇ ਮਗਰੀ ਲੱਗ ਲਈ ਹੁਣ। ਨਹੀਂ, ਤੂੰ ਬਾਹਲੀ ਸਾਈਡ ਨਾ ਲੈ ਉਹਦੀ, ਉਹ ਤਾਂ ਮੇਰਾ ਪੁੱਤ ਖਾ ਗਈ। ਸਾਰਾ ਦਿਨ ਉਹਦੀ ਸਾਈਡ, ਉਹਦੀ ਸਾਈਡ, ਤੈਨੂੰ ਪਤਾ ਨਹੀਂ ਉਹਨੇ ਕੀ ਕੁਛ ਕਰਤਾ ਸੀ।
ਮੰਮੀ, ਫਿਰ ਹੁਣ ਉਹਦਾ ਕੀ ਕਸੂਰ ਆ ਵਿਚਾਰੀ ਦਾ? ਤੁਸੀਂ ਕੁਝ ਵੀ ਕਹੋ, ਮੈਨੂੰ ਤਾਂ ਨਾ ਉਹ ਤੇ ਬਾਹਲਾ ਤਰਸ ਆਉਂਦਾ ਗਾ। ਤੁਸੀਂ ਇੰਨੇ ਨਿਰਦਈ ਕਿਉਂ ਹੋਏ ਹੋ?
ਹੋਰ ਸਾਰਾ ਦਿਨ ਵਿਚਾਰੀ ਵਿਚਾਰੀ ਵਿਚਾਰੀ, ਪਤਾ ਹੀ ਹੈ ਵਿਚਾਰੀ ਦਾ ਕਿੰਨੀ ਕੁ ਵਿਚਾਰੀ ਆ ਉਹ। ਲੱਗ ਜਾ ਕਰ ਮਗਰ ਉਹਦੇ।
ਮੰਮੀ, ਉਹਨੇ ਕੀ ਕੀਤਾਗਾ? ਜੋ ਕੀਤਾ ਨਾ ਰੱਬ ਨੇ ਕੀਤਾ, ਜੋ ਕਿਸਮਤ 'ਚ ਲਿਖਿਆ ਸੀ ਨਾ ਉਹ ਹੋ ਗਿਆ।
ਸੋਨੀ, ਜਦੋਂ ਦੀ ਉਹ ਆਪਣੇ ਘਰ ਚ ਆਈ ਹੈ, ਮੈਨੂੰ ਤਾਂ ਹੀ ਲੱਗਦਾ ਵੀ ਸਾਰਾ ਕੁਝ ਉਹਦੀ ਹੋਇਆ।
ਇਹ ਤਾਂ ਨਾ ਤੁਹਾਡਾ ਵਹਿਮ ਆ।
ਵਹਿਮ ਨਹੀਂ ਹੈਗਾ।
ਗੱਲ ਇਹ ਕਿਸਮਤਾਂ ਦੀ ਹੁੰਦੀ ਹੈ ਮੰਮੀ, ਜਿਹੜੇ ਦੁੱਖ ਸੁੱਖ ਆਪਾਂ ਨੇ ਭੋਗਣੇ ਨੇ ਉਹ ਤਾਂ ਭੋਗਣੇ ਨੇ। ਮੰਮੀ, ਆਪਾਂ ਨੂੰ ਕੋਈ ਹੱਕ ਨਹੀਂ, ਆਪਾਂ ਨਾ ਉਹਦੀ ਜ਼ਿੰਦਗੀ ਨਾਲ ਖਿਲਵਾੜ ਕਰ ਰਹੇ ਹਾਂ।
ਜਾ ਖੜੇ ਹੋਏ ਕੋਈ ਕੰਮ ਧੰਦਾ ਕਰ ਲਾ, ਇੱਥੇ ਬੈਠੀ ਮੈਨੂੰ ਮੱਤਾਂ ਦੇਈ ਜਾਨੀ, ਐਂ ਕਰ ਲਾ, ਵਾਹ ਕਰ ਲਾ। ਨਾਲੇ ਜਦੋਂ ਉਹ ਆ ਗਈ ਨਾ, ਉਹਨੂੰ ਕਹਿ ਦੀ ਮੇਰੇ ਮੱਥੇ ਨਾ ਲੱਗੇ ਬਸ।
ਕੋਈ ਨਾ ਮੰਮੀ, ਕਹਿ ਦੂੰਗੀ।
ਜਾ ਵਗ ਜਾ, ਮਰ ਜਾਂਦੀ ਆ ਭਕਾਈ ਬੈਠੀ, ਐਂ ਕਰ ਲਾ, ਐਂ ਕਰ ਲਾ। ਇਹ ਆ ਗਈ ਸਿਆਣੀ ਮੱਤ ਦੇਣ ਵਾਲੀ ਮੈਨੂੰ ਵੱਡੀ।
ਲੈ ਮੰਮੀ ਤਾਂ ਨਾ ਗੱਲ ਸਮਝਦੀ ਨਹੀਂ ਹੈਗੀ, ਕਿਵੇਂ ਸਮਝਾਈਏ ਵੀ ਆਖਰ ਨੂੰ ਤਾਂ ਨਾ ਵੀਰਪਾਲ ਨਾਲ ਬਹੁਤ ਗਲਤ ਕਰ ਰਹੇ ਆ। ਸਮਝ ਨਹੀਂ ਪੈਂਦੀ ਮੈਨੂੰ।
ਦੀਦੀ।
ਹਾਂ ਵੀਰਪਾਲ।
ਮੈਂ ਕਰਵਾ ਦਿੰਨੀ ਆ ਕੰਮ।
ਕੋਈ ਨਾ, ਕੰਮ ਤਾਂ ਮੈਂ ਕਰ ਲਿਆ ਸੀਗਾ।
ਅੱਛਾ।
ਹਾਂ।
ਦੀਦੀ, ਮੈਂ ਤਾਂ ਨਾ ਤੁਹਾਨੂੰ ਐਂ ਕਹਿੰਦੀ ਸੀ, ਮੈਂ ਤਾਂ ਬੈਠੀ ਨਾ ਬੋਰ ਹੋਈ ਜਾਂਦੀ ਆ, ਮੇਰਾ ਤਾਂ ਜਮਾਂ ਹੀ ਜੀ ਨਹੀਂ ਲੱਗਦਾ। ਤੁਸੀਂ ਤਾਂ ਨਾ ਕੋਈ ਕੰਮ ਵੀ ਨਹੀਂ ਕਰਨ ਦਿੰਦੇ, ਕੋਈ ਕੰਮ ਤਾਂ ਕਰਨ ਦੇ ਦਿਆ ਕਰੋ।
ਕੋਈ ਨਾ, ਸਾਰੀ ਉਮਰ ਤਾਂ ਕੰਮ ਹੀ ਕਰਨਾ, ਫਿਰ ਕੀ ਹੋ ਗਿਆ?
ਚੱਲ ਕੋਈ ਨਹੀਂ।
ਹਾਂ।
ਦੀਦੀ, ਮੈਂ ਨਾ ਤੁਹਾਨੂੰ ਐਂ ਕਹਿੰਦੀ ਸੀਗੀ, ਪ੍ਰਗਟ ਦਾ ਫੋਨ ਵੀ ਬੰਦ ਆਈ ਜਾਂਦਾ ਗਾ, ਕਦੋਂ ਆਉਣਗੇ ਉਹ? ਤੁਹਾਡੀ ਗੱਲ ਹੋਈ ਆ ਉਹਨਾਂ ਨਾਲ?
ਫੋਨ ਬੰਦ, ਕੋਈ ਨਾ ਵੀਰਪਾਲ, ਉਹ ਨਾ ਹਜੇ ਥੋੜਾ ਟਾਈਮ ਲੱਗੂਗਾ। ਫੋਨ ਤਾਂ ਉਹ ਕਈ ਵਾਰ ਚਾਰਜ ਨਹੀਂ ਹੁੰਦਾ ਨਾ, ਤਾਂ ਬੰਦ ਹੋ ਗਿਆ ਹੋਣਾ।
ਚਾਰਜ ਵੀ ਉਹਨਾਂ ਦਾ ਘਰੇ ਹੀ ਪਿਆ ਗਾ, ਫਿਰ ਚਾਰਜ ਲੈ ਕੇ ਨਹੀਂ ਗਏ ਉਹ?
ਉਹ ਨਾ ਜਲਦੀ ਜਲਦੀ ਚ ਭੁੱਲ ਗਿਆ, ਕਹਿੰਦਾ ਨਾ ਉੱਥੋਂ ਜਾ ਕੇ ਉਹਨਾਂ ਵਾਲਾ ਚਾਰਜ ਹੀ ਲਾ ਲੂੰ। ਨਾਲੇ ਨਾ ਹਜੇ ਨਾਨੀ ਠੀਕ ਨਹੀਂ ਹੈਗੀ ਚੰਗੀ ਤਰ੍ਹਾਂ।
ਅੱਛਾ, ਫਿਰ ਕੋਈ ਹੋਰ ਰਿਸ਼ਤੇਦਾਰ ਹੋਊਗਾ ਉਹਨਾਂ ਕੋਲੇ, ਉਹ ਰਹਿ ਲੈਣਗੇ, ਇੱਕ ਅੱਧਾ ਦਿਨ ਤਾਂ ਆਈ ਜਾਣ ਉਹ।
ਗੱਲ ਆਏਂ ਆ ਵੀਰਪਾਲ, ਨਾਨੀ ਨਾ ਪ੍ਰਗਟ ਦਾ ਬਾਹਲਾ ਕਰਦੀ ਆ, ਉਹਦੇ ਬਿਨਾਂ ਨਾ ਬਿੰਦ ਨਹੀਂ ਰਹਿੰਦੀ ਉਹ, ਤਾਂ ਕਰਕੇ ਉਹਦਾ ਆਪਰੇਸ਼ਨ ਹੋਣਾ। ਫਿਰ ਤੈਨੂੰ ਪਤਾ ਹੁਣ ਇੱਕ ਤਾਂ ਵੱਡੀ ਉਮਰ ਆ, ਫਿਰ ਨਾ ਜਾਣੀ ਐਵੇਂ ਦਹਿਲ ਜੇ, ਤਾਂ ਕਰਕੇ ਛੱਡਿਆ ਹੋਇਆਗਾ।
ਚੱਲ ਕੋਈ ਨਹੀਂ। ਨਾਲੇ ਮੈਂ ਹਫਤਾ ਲਾਈ ਪਿੰਡ, ਮੈਨੂੰ ਫੋਨ ਫਾਨ ਵੀ ਨਹੀਂ ਲਾਇਆ ਉਹਨਾਂ ਨੇ।
ਹਸਪੀਟਲ 'ਚ ਤੈਨੂੰ ਪਤਾ ਵੀਰਪਾਲ ਕਿੱਥੇ ਟਾਈਮ ਲੱਗਦਾਗਾ, ਬਾਕੀ ਨੂੰ ਨਾਨੀ ਟੈਨਸ਼ਨ ਵਾਲੀ ਕਰਦਾਗਾ।
ਅੱਛਾ, ਚੱਲ ਕੋਈ ਨਹੀਂ। ਮੈਂ ਤਾਂ ਇਹ ਕਹਿੰਦੀ ਸੀਗੀ, ਨਾਲੇ ਨਾ ਮੇਰੇ ਮੰਮੀ ਹੁਣੀ ਐ ਪੁੱਛਦੇ ਸੀਗੇ ਵੀ ਪ੍ਰਗਟ ਨਾਲ ਹੀ ਆ ਜਾਂਦਾ ਇੱਕ ਵਾਰੀ, ਚਲੋ ਫਿਰ ਮੁੜ ਜਾਂਦਾ ਚਾਹੇ।
ਹਾਂ।
ਮੈਂ ਮੰਮੀ ਨੂੰ ਵੀ ਆਖਿਆ ਵੀ ਮੰਮੀ ਪਤਾ ਨਹੀਂ ਕੀ ਹੋ ਗਿਆ ਮੈਨੂੰ, ਮੇਰੀ ਤਾਂ ਗੱਲ ਹੀ ਨਹੀਂ ਹੋਈ, ਹਫਤਾ ਹੋ ਗਿਆ। ਤੇ ਮੰਮੀ ਵੀ ਥੋੜੀ ਟੈਨਸ਼ਨ ਜੀ ਲੈਂਦੇ ਸੀਗੇ। ਚੱਲ ਕੋਈ ਨਹੀਂ, ਮੈਂ ਉਹਨਾਂ ਨੂੰ ਕਹਿ ਦੂੰਗੀ।
ਕੋਈ ਨਾ ਵੀਰਪਾਲ, ਤੂੰ ਉਹਨਾਂ ਨੂੰ ਦੱਸਦੀ। ਹੁਣ ਤੈਨੂੰ ਪਤਾ ਜਦੋਂ ਆ ਮਜਬੂਰੀਆਂ ਹੋ ਜਾਣ ਫਿਰ ਆਇਆ ਨਹੀਂ ਜਾਂਦਾ, ਤਾਂ ਕਰਕੇ ਮਜਬੂਰੀ ਜੀ ਛੱਡਣਾ ਪੈ ਗਿਆ, ਨਹੀਂ ਤੇ ਇੱਕ ਦਿਨ ਨਹੀਂ ਛੱਡਦੇ ਸੀ ਉੱਥੇ।
ਚੱਲ ਕੋਈ ਨਹੀਂ। ਨਾਲੇ ਮੰਮੀ ਨੂੰ ਕੀ ਹੋ ਗਿਆ, ਇਹ ਰੋਂਦੇ ਜੇ ਕਾਹਤੋਂ ਰਹਿੰਦੇ ਆ?
ਤੈਨੂੰ ਪਤਾ ਤਾਂ ਹੈਗਾ ਫਿਰ ਹੁਣ ਇਹ ਵੀ ਨਾਨੀ ਦੀ ਟੈਨਸ਼ਨ ਕਰਦੇ ਨੇ ਨਾ, ਫਿਰ ਹੁਣ ਤੈਨੂੰ ਪਤਾ ਹੀ ਹੈ ਮਾਂ ਦੀ ਟੈਨਸ਼ਨ ਤਾਂ ਹੋ ਹੀ ਜਾਂਦੀ ਹੈ ਨਾ ਧੀਆਂ ਨੂੰ।
ਹਾਂ, ਇਹ ਤਾਂ ਹੈਗਾ। ਮੈਨੂੰ ਤਾਂ ਜਮਾ ਹੀ ਨਹੀਂ ਬੁਲਾਉਂਦੇ ਚੱਜ ਨਾਲ।
ਉਹੀ ਲੱਗਦਾ ਵੀਰਪਾਲ ਤੈਨੂੰ, ਬਸ ਉਹੀ ਗੱਲ ਦਿਮਾਗ ਤੇ ਲਾ ਕੇ ਬਹਿ ਜਾਂਦੇ ਨੇ। ਤੂੰ ਨਾ ਬਾਹਲਾ ਨਾ ਸੋਚਿਆ ਕਰ, ਤੂੰ ਬਾਹਲਾ ਸੋਚਦੀ ਆ। ਹਜੇ ਤੈਨੂੰ ਆਈ ਨੂੰ ਕਿੰਨੇ ਕੁ ਦਿਨ ਹੋਏ ਨੇ, ਹਜੇ ਨਾ ਤੈਨੂੰ ਮੰਮੀ ਬਾਰੇ ਚੰਗੀ ਤਰ੍ਹਾਂ ਪਤਾ ਹੀ ਨਹੀਂ ਹੈਗਾ।
ਚੱਲ ਕੋਈ ਨਹੀਂ, ਹੌਲੀ ਹੌਲੀ ਪਤਾ ਲੱਗ ਜਾਊਗਾ। ਮੈਂ ਤਾਂ ਇਹੀ ਕਹਿੰਦੀ ਸੀਗੀ, ਮੈਂ ਕਹਣਾ ਮੇਰਾ ਜੀ ਨਹੀਂ ਲੱਗਦਾ ਵੀ ਮੈਂ ਕੋਈ ਕੰਮ ਕਰਦੀ ਨਹੀਂ, ਕੰਮ ਤੁਸੀਂ ਕਰ ਲਿਆ।
ਕੰਮ ਤਾਂ ਨਾ ਮੈਂ ਸਾਰੇ ਕਰ ਲੈਣੀ ਹੁੰਦੀ ਆ। ਕੋਈ ਨਾ, ਤੂੰ ਕੰਮ ਕਰਾ ਸਾਰੀ ਉਮਰ ਹੀ ਕਰਾਉਣਾ ਮੇਰੇ ਨਾਲ, ਫਿਰ ਕਿੱਡੀ ਗੱਲ ਆ। ਹੁਣ ਤੂੰ ਰੈਸਟ ਕਰਿਆ ਕਰ।
ਚੱਲ ਕੋਈ ਨਹੀਂ, ਜੇ ਤੁਹਾਨੂੰ ਫੋਨ ਆਇਆ ਨਾ ਪ੍ਰਗਟ ਦਾ, ਤੁਸੀਂ ਕਹਿ ਦਿਓ ਮੇਰੇ ਫੋਨ ਤੇ ਫੋਨ ਲਾ ਲੈਣਗੇ ਉਹ।
ਮੈਂ ਕੋਈ ਨਾ ਕਹਿ ਦੂੰਗੀ, ਮੈਂ ਦੂਸਰੇ ਫੋਨ ਤੇ ਲਾ ਕੇ ਕਹਿ ਦੂੰਗੀ ਉੱਥੇ ਵੀ ਗੱਲ ਕਰ ਲੈ। ਚੰਗਾ।
ਚਲੋ ਠੀਕ ਆ।
ਠੀਕ। ਇਹਨੂੰ ਕਿੰਨੇ ਕੁ ਦਿਨ ਝੂਠ ਬੋਲਾਂ, ਮੰਮੀ ਨਾ ਸਮਝਦੇ ਨਹੀਂ ਮੇਰੀ ਗੱਲ ਨੂੰ। ਹੁਣ ਤਾਂ ਮੇਰੇ ਕੋਲੇ ਵੀ ਝੂਠ ਹੈ ਨਹੀਂ ਵੀ ਇਹਨੂੰ ਬਾਰ-ਬਾਰ ਬੋਲੀ ਜਾਵਾਂ।
ਕੀ ਦੇਖਿਆ ਨੀ
ਫੋਟੋ ਆ ਪ੍ਰਗਟ ਦੀ।
ਹੁਣ ਤੁਸੀਂ ਵੀ ਟੈਨਸ਼ਨ ਲਈ ਬੈਠੇ ਹੋ ਨਾ, ਤੁਸੀਂ ਕੁਝ ਖਾਂਦੇ ਪੀਂਦੇ ਹੋ।
ਜਿਹਦਾ ਛੋਟਾ ਭਰਾ ਤੁਰ ਗਿਆ ਹੋਵੇ ਨਾ ਇਸ ਦੁਨੀਆ ਨੂੰ ਛੱਡ ਕੇ, ਉਹਨੂੰ ਖਾਣ ਪੀਣ ਚੰਗੇ ਨਹੀਂ ਲੱਗਦੇ। ਹਜੇ ਕਿੰਨੇ ਕੁ ਦਿਨ ਹੋਏ ਸੀ ਉਹਦੇ ਵਿਆਹ ਨੂੰ।
ਇਹ ਤਾਂ ਗੱਲ ਹੈ, ਪਤਾ ਨਹੀਂ ਕਿਉਂ ਆਪਣੇ ਹੱਸਦੇ ਵਸਦੇ ਪਰਿਵਾਰ ਨੂੰ ਰੱਬ ਨੇ ਇੰਨਾ ਹੀ ਬੁਰਾ ਲੱਗਿਆ ਕਿ ਆਪਣੇ ਨਾਲ ਆਹ ਕੁਝ ਹੋ ਗਿਆ। ਉਧਰੋਂ ਇਹ ਗੱਲ ਮੰਮੀ ਨਹੀਂ ਸਮਝਦੇ ਹੈਗੇ। ਵੀਰਪਾਲ ਨੂੰ ਨਾ ਝੂਠ ਤੇ ਝੂਠ ਮਾਰੀ ਜਾਂਦੇ ਆ, ਕਿੰਨੇ ਕੁ ਦਿਨ ਮਾਰਾਂਗੇ?
ਮੈਨੂੰ ਲੱਗਦਾ ਨਾ ਆਪਾਂ ਬੜਾ ਗਲਤ ਕਰੀ ਜਾਂਦੇ ਹਾਂ। ਉਹਨੂੰ ਜਵਾਕੜੀ ਨੂੰ ਦੱਸਣਾ ਤਾਂ ਪੈਣਾ ਹੀ ਹੈ ਇੱਕ ਨਾ ਇੱਕ ਦਿਨ, ਤੇ ਜਦੋਂ ਉਹਨੂੰ ਆਪ ਪਤਾ ਲੱਗੂਗਾ ਤੇ ਉਦੋਂ ਕੀ ਹੋਊਗਾ?
ਮੈਂ ਤਾਂ ਨਾ ਮੰਮੀ ਨੂੰ ਕਿੰਨੇ ਵਾਰ ਸਮਝਾਤੀ ਇਹ ਗੱਲ, ਮੰਮੀ ਨਹੀਂ ਸਮਝਦੀ। ਮੈਨੂੰ ਤਾਂ ਨਾ ਮੰਮੀ ਦੇ ਕਹਿਣ ਤੇ ਝੂਠ ਬੋਲਣਾ ਪੈਂਦਾ ਗਾ।
ਓਏ ਉਹੀ ਤਾਂ ਗੱਲ ਆ, ਮੈਨੂੰ ਵੀ ਬੇਬੇ ਤੋਂ ਡਰ ਲੱਗਦਾ, ਦੱਸਣ ਨੂੰ ਤਾਂ ਮੈਂ ਦੱਸ ਦਿਆਂ।
ਹੁਣ ਉਹਦੇ 'ਚ ਵੀਰਪਾਲ ਦਾ ਕੀ ਕਸੂਰ ਸੀ? ਮੰਮੀ ਤਾਂ ਉਸੇ ਨੂੰ ਕਸੂਰਵਾਰ ਮੰਨੀ ਜਾਂਦੀ ਆ।
ਓਏ ਉਹਦਾ ਜਵਾਕੜੀ ਦਾ ਕੀ ਕਸੂਰ ਹੋਣਾ? ਆਪਾਂ ਤਾਂ ਉਹਨੂੰ ਇਹ ਵੀ ਨਹੀਂ ਦੱਸਿਆ ਵੀ ਤੇਰੇ ਵਿਆਹ ਤੋਂ ਥੋੜਾ ਟਾਈਮ ਬਾਅਦ ਵੀ ਤੇਰੇ ਘਰ ਵਾਲਾ ਮਰ ਗਿਆ। ਆਪਾਂ ਤਾਂ ਸਗੋਂ ਸਗੋਂ ਐਂ ਕਹਿਤਾ ਉਹਨੂੰ ਵੀ ਨਾਨੀ ਕੋਲੇ ਹਸਪਤਾਲ 'ਚ ਹੈਗਾ। ਕਿੱਡਾ ਵੱਡਾ ਝੂਠ ਹੈ, ਤੇ ਰੱਬ ਨੇ ਆਪਾਂ ਨੂੰ ਕਿਤੇ ਮਾਫ ਨਹੀਂ ਕਰਨਾ, ਐਡਾ ਵੱਡਾ ਝੂਠ ਮਾਰਿਆ। ਤੇ ਯਾਰ ਜਦੋਂ ਉਹਦੇ ਘਰਦਿਆਂ ਨੂੰ ਪਤਾ ਲੱਗੂਗਾ ਤੇ ਉਦੋਂ ਆਪਾਂ ਕੀ ਜਵਾਬ ਦੇਵਾਂਗੇ ਉਹਨਾਂ ਨੂੰ?
ਫਿਰ ਇਹ ਗੱਲ ਤੁਸੀਂ ਮੰਮੀ ਨਾਲ ਕਰਕੇ ਦੇਖ ਲਓ, ਜੇ ਤੁਹਾਡੀ ਗੱਲ ਸਮਝ ਲੂਗੀ। ਮੈਨੂੰ ਤਾਂ ਨਾ ਮੰਮੀ ਇੱਕ ਗੱਲ 'ਚ ਨਹੀਂ ਆਉਣ ਦਿੰਦੀ।
ਬਹੁਤ ਔਖਾ ਸਮਝਾਉਣਾ ਬੇਬੇ ਨੂੰ।
ਫਿਰ ਹੁਣ ਐ ਕਿੰਨਾ ਕੁ ਚਿਰ ਚੱਲੂਗਾ? ਉਹ ਦੇਖ ਬਾਰ-ਬਾਰ ਉਮੀਦਾਂ ਲਾਈ ਜਾਂਦੀ ਹੈ, ਕਦੋਂ ਆਊਗਾ, ਮੇਰੇ ਨਾਲ ਗੱਲ ਕਰੂਗਾ, ਮੈਂ ਉਹਨੂੰ ਆਹ ਗੱਲਾਂ ਦੱਸੂ, ਮੈਂ ਐਂ ਕਰੂੰ। ਮੈਨੂੰ ਨਾ ਉਹਦੀਆਂ ਗੱਲਾਂ ਸੁਣ ਕੇ ਹੀ ਰੋਣਾ ਆਉਂਦਾ। ਮੈਂ ਤਾਂ ਆਪਦੇ ਆਪ ਨੂੰ ਬਹੁਤ ਕੰਟਰੋਲ 'ਚ ਰੱਖਦੀ ਹਾਂ ਵੀ ਇਹਨੂੰ ਕੁਛ ਕਹਿ ਨਾ ਦੇਵਾਂ।
ਫਿਰ ਦੱਸਣਾ ਤਾਂ ਪੈਣਾ ਹੀ ਹੈ, ਆਪਾਂ ਬੜਾ ਗਲਤ ਕਰੀ ਜਾਂਦੇ ਹਾਂ।
ਮੈਨੂੰ ਵੀ ਇਹ ਗੱਲ ਤਾਂ ਫੀਲ ਹੁੰਦੀ ਹੋਈ ਆ। ਫਿਰ ਹੁਣ ਕਰੀਏ ਵੀ ਕੀ, ਤੁਸੀਂ ਦੱਸੋ?
ਉਹਦੀ ਜਗ੍ਹਾ ਜੇ ਆਪਣਾ ਕੋਈ ਹੋਵੇ, ਆਪਾਂ ਹੋਈਏ।
ਉਹੀ ਤਾਂ ਗੱਲ ਹੈ।
ਇਹ ਸੋਚ ਕੇ ਦੇਖੋ ਵੀ ਕੋਈ ਆਪਾਂ ਹੋਈਏ ਉਹਦੀ ਜਗ੍ਹਾ।
ਨਾਲੇ ਇਹ 'ਚ ਉਹਦਾ ਕੀ ਦੋਸ਼ ਸੀਗਾ? ਪਤਾ ਨਹੀਂ ਕਿਉਂ ਉਹਨੂੰ ਜ਼ਿੰਮੇਵਾਰ ਸਮਝੀ ਜਾਣਾ ਆਪਾਂ ਨੇ। ਉਹਨੂੰ ਤਾਂ ਵਿਚਾਰੀ ਨੂੰ ਹੀ ਪਤਾ ਵੀ ਨਹੀਂ ਗੱਲਾਂ ਦਾ।
ਯਾਰ ਮੈਂ ਬੇਬੇ ਨਾਲ ਗੱਲ ਕਰਦਾ ਗਾ, ਉਹਨੂੰ ਦੱਸਣਾ ਹੀ ਪੈਣਾ, ਕੁਛ ਮਰਜ਼ੀ ਹੋ ਜੇ।
ਨਾਲੇ ਨਾ ਆਪਣਾ ਸਮਾਜ ਹੀ ਮਾੜਾ, ਇਹ ਗੱਲਾਂ 'ਚ ਕੁੜੀਆਂ ਹੀ ਕਸੂਰਵਾਰ ਹੁੰਦੀਆਂ ਨੇ, ਕੁਛ ਵੀ ਹੋ ਜੇ। ਗੱਲ ਤਾਂ ਨਾ ਇੱਕ ਕੁੜੀ ਤੇ ਆਉਂਦੀ ਹੁੰਦੀ ਆ ਵੀ ਪਤਾ ਨਹੀਂ ਉਹ ਕਲੈਣੀ ਨੇ ਆਪਣੇ ਘਰੇ ਪੈਰ ਪਾਇਆ ਸੀ, ਐਂ ਹੋ ਗਿਆ।
ਅਸਲ ਤਾਂ ਨਾ ਰੱਬ ਨੇ ਪਤਾ ਨਹੀਂ ਕੀ ਆਪਣੇ ਹੱਸਦੇ ਵਸਦੇ ਪਰਿਵਾਰ ਤੇ ਕੀ ਇਹ ਜਿਹਾ ਸਿੱਟਤਾ।
ਪਤਾ ਨਹੀਂ ਕਿਹਦੀ ਨਜ਼ਰ ਲੱਗ ਗਈ, ਇਹ ਗੱਲ ਦੀ ਤਾਂ ਸਮਝ ਨਹੀਂ ਆਉਂਦੀ। ਮਿੰਟਾਂ 'ਚ ਹੀ ਐਂ ਹੋ ਗਿਆ। ਚੰਗਾ ਭਲਾ ਘਰੋਂ ਗਿਆ ਸੀ, ਸੋਚਿਆ ਵੀ ਨਹੀਂ ਸੀਗਾ।
ਖੁਸ਼ੀਆਂ ਹੀ ਖੁਸ਼ੀਆਂ ਸੀ ਇਸ ਘਰੇ।
ਨਾਲੇ ਨਾ ਜਦੋਂ ਮੰਮੀ ਐ ਉਦਾਸ ਬੈਠੀ ਰਹਿੰਦੀ ਆ, ਰੋਂਦੀ ਆ, ਇਹ ਗੱਲਾਂ ਵੀਰਪਾਲ ਨੂੰ ਹੀ ਪਤਾ ਲੱਗਦੀਆਂ ਨੇ। ਉਹ ਵਾਰ-ਵਾਰ ਮੈਨੂੰ ਪੁੱਛਦੀ ਆ ਵੀ ਮੰਮੀ ਰੋਈ ਕਿਉਂ ਜਾਂਦੇ ਨੇ।
ਮੇਰੇ ਹਿਸਾਬ ਨਾਲ ਤਾਂ ਆਪਾਂ ਸਾਰਾ ਕੁਝ ਦੱਸ ਹੀ ਦਿੰਦੇ ਆ, ਤੇ ਨਾਲੇ ਉਹਦੀ ਉਮਰ ਵੀ ਕਿੰਨੀ ਕੁ ਹਜੇ ਜਵਾਕੜੀ ਦੀ, ਉਹਦੇ ਘਰ ਦੇ ਉਹਨੂੰ ਹੋਰ ਕਿਤੇ ਤਾਂ ਵਿਆਹ ਦੇਣਗੇ, ਤੇ ਸਾਰੀ ਉਮਰ ਆਪਾਂ ਉਹਨੂੰ ਐਂ ਤੇ ਵੀ ਨਾ ਰੱਖ ਸਕਦੇ।
ਇਹ ਗੱਲ ਦੱਸਣ ਤੋਂ ਪਹਿਲਾਂ ਨਾ ਤੁਸੀਂ ਨਾਲ ਤਾਂ ਮੰਮੀ ਨਾਲ ਗੱਲ ਕਰ ਲਓ। ਨਾਲੇ ਨਾ ਉਹਦਾ ਵਿਚਾਰੀਆਂ ਮਾਵਾਂ ਧੀਆਂ ਨੇ, ਉਹਦਾ ਤਾਂ ਕੋਈ ਹੈ ਵੀ ਨਹੀਂ ਹੋਰ।
ਉਹ ਕੋਈ ਗੱਲ ਨਹੀਂ, ਆਪਾਂ ਵੀ ਉਹਨਾਂ ਦੇ ਪਰਿਵਾਰ ਦਾ ਇੱਕ ਹਿੱਸਾ ਹੀ ਹੈ, ਆਪਾਂ ਉਹਨਾਂ ਦੇ ਨਾਲ ਖੜਾਂਗੇ।
ਕਿਤੇ ਆਪਾਂ ਦੱਸ ਕੇ ਵੀ ਗਲਤ ਤਾਂ ਨਹੀਂ ਕਰ ਰਹੇ?
ਦੱਸ ਕੀ ਕੀ ਗਲਤ ਕਰ ਰਹੇ ਆ? ਆਪਾਂ ਸਹੀ ਕਰ ਰਹੇ ਆ। ਇੱਕ ਵਾਰੀ ਬੇਬੇ ਨਾਲ ਗੱਲ ਕਰ ਲੈਣ ਦੇ ਮੈਨੂੰ, ਕੀ ਕਹਿੰਦੀ ਹੈ।
ਚੱਲ ਹਾਂ, ਫਿਰ ਤੁਸੀਂ ਮੰਮੀ ਨਾਲ ਕਰ ਲਓ ਗੱਲ।
ਠੀਕ ਹੈ, ਬੇਬੇ ਨਾਲ ਕਰਦਾ ਮੈਂ ਗੱਲ।
ਕਰ ਲਓ। ਕਾਸ਼ ਬੇਬੇ ਤੁਹਾਡੀ ਗੱਲ ਮੰਨ ਜੇ ਤਾਂ ਸਾਰਿਆਂ ਵਾਸਤੇ ਹੀ ਚੰਗਾ ਹੋਊਗਾ।
ਬੇਬੇ।
ਹਾਂ।
ਮੈਨੂੰ ਲੱਗਦਾ ਆਪਾਂ ਨਾ ਸਹੀ ਨਹੀਂ ਕਰ ਰਹੇ ਕੁਛ।
ਕੀ ਨਹੀਂ ਸਹੀ ਕਰ ਰਹੇ?
ਮੇਰੇ ਹਿਸਾਬ ਨਾਲ ਵੀਰਪਾਲ ਨੂੰ ਸਾਰਾ ਕੁਝ ਦੱਸ ਦੇਣਾ ਚਾਹੀਦਾ।
ਕਿਉਂ, ਕਾਹਤੋਂ ਦੱਸ ਦੇਣਾ ਚਾਹੀਦਾ?
ਬੇਬੇ, ਇੱਕ ਨਾ ਇੱਕ ਦਿਨ ਤਾਂ ਉਹਨੂੰ ਪਤਾ ਲੱਗੂਗਾ ਹੀ, ਤੇ ਜਦੋਂ ਪਤਾ ਲੱਗੂਗਾ ਤੇ ਨਾਲੇ ਉਹਨਾਂ ਦੇ ਘਰਦਿਆਂ ਨੂੰ ਪਤਾ ਲੱਗੂ, ਤੇ ਆਪਾਂ ਕੀ ਜਵਾਬ ਦੇਵਾਂਗੇ ਉਹਨਾਂ ਨੂੰ?
ਗੱਲ ਸੁਣ ਲੈ ਮੇਰੀ, ਕੁਛ ਨਹੀਂ ਦੱਸਣਾ ਉਹਨੂੰ। ਭਕਾਈ ਤਾਂ ਨਹੀਂ ਮਾਰਤੀ ਕੋਈ, ਦੱਸ ਤਾਂ ਨਹੀਂ ਦਿੱਤਾ ਕੁਛ?
ਮੈਂ ਹਾਲੇ ਤੱਕ ਕੁਝ ਨਹੀਂ ਦੱਸਿਆ, ਪਰ ਮੈਂ ਦੱਸਣ ਵਾਲਾ ਹੀ ਸੀ ਉਹਨੂੰ।
ਜੇ ਦੱਸਿਆ ਤਾਂ ਖਬਰਦਾਰ ਰਹੀਂ, ਬਾਂਹ ਫੜ ਕੇ ਘਰੋਂ ਬਾਹਰ ਕੱਢ ਦੂੰ ਤੈਨੂੰ ਵੀ।
ਪਰ ਬੇਬੇ, ਕਿਉਂ ਨਹੀਂ ਦੱਸ ਰਹੇ ਕੀ?
ਨਹੀਂ, ਉਹਨੇ ਮੇਰਾ ਪੁੱਤ ਖਾ ਲਿਆ, ਹੁਣ ਉਹਨੂੰ ਵੀ ਮੈਂ ਨਾ ਇਸੇ ਤਰ੍ਹਾਂ ਹੀ ਰੱਖੂੰਗੀ, ਬਰਾਬਾਦ ਕਰੂੰ ਜ਼ਿੰਦਗੀ ਉਹਦੀ, ਜਿਵੇਂ ਮੇਰੇ ਪੁੱਤ ਦੀ ਕਰਤੀ ਉਹਨੇ।
ਬੇਬੇ, ਉਹਨੇ ਕਿਹੜਾ ਮਾਰਿਆ ਹੈਗਾ ਉਹਨੂੰ?
ਮੈਨੂੰ ਨਹੀਂ ਪਤਾ ਇਹ ਗੱਲ ਦਾ, ਜਿੱਦਾਂ ਦਾ ਪੈੜ ਪਾਈ ਆ ਉਹਨੇ, ਉਦੋਂ ਦਾ ਹੀ ਇਹੀ ਕੁਛ ਚੱਲਦਾ ਘਰ 'ਚ।
ਤੈਨੂੰ ਕਿਵੇਂ ਸਮਝਾਵਾਂ ਬੇਬੇ ਹੁਣ ਮੈਂ? ਉਹਦੀ ਵੀ ਜ਼ਿੰਦਗੀ ਹੈ, ਉਹਨੂੰ ਵੀ ਜਿਉਣ ਦਾ ਹੱਕ ਹੈ।
ਸਮਝਾਵਾਂ ਕਿਵੇਂ ਤੈਨੂੰ ਮੈਂ? ਕੋਈ ਨਿਆਣੀ ਨਹੀਂ ਸਮਝਣ ਨੂੰ ਵੀ ਤੂੰ ਮੈਥੋਂ ਵੱਡਾਂਗਾ ਕੋਈ। ਸਭ ਕੁਝ ਪਤਾ ਮੈਨੂੰ ਕੀ ਹੋਣਾ ਚਾਹੀਦਾ ਤੇ ਕੀ ਨਹੀਂ ਹੋਣਾ ਚਾਹੀਦਾ।
ਬੇਬੇ, ਤੂੰ ਵੀ ਇੱਕ ਔਰਤ ਹੈ, ਠੀਕ ਹੈ, ਉਹਦੀ ਜਗ੍ਹਾ ਖੜ ਕੇ ਦੇਖ।
ਜੇ ਮੈਂ ਔਰਤ ਆਂ, ਮੈਂ ਮਾਂ ਵੀ ਆ, ਮੈਂ ਹੀ ਸਮਝ ਸਕਦੀ ਆ ਪੁੱਤ ਦਾ ਦੁੱਖ ਕੀ ਹੁੰਦਾ।
ਬੇਬੇ, ਜੇ ਤੂੰ ਮਾਂ ਨਾ, ਫਿਰ ਔਰਤ ਵਾਲੀ ਜਗ੍ਹਾ ਵੀ ਖੜ ਕੇ ਦੇਖ।
ਖੜੀ ਹੋਈ ਆ ਮੈਂ।
ਜੇ ਖੜੀ ਹੁੰਦੀ ਨਾ, ਆਹ ਗੱਲਾਂ ਨਹੀਂ ਕਰਦੀ ਸੀ।
ਬਾਲੀਆਂ ਮੱਤਾਂ ਨਾ ਦੇ ਮੈਨੂੰ। ਗੱਲ ਸੁਣ ਲੈ ਮੇਰੀ, ਪ੍ਰਗਟ ਦਾ ਫੋਨ ਆਪਦੇ ਕੋਲੇ ਰੱਖਿਆ ਕਰ। ਜਦੋਂ ਵੀਰਪਾਲ ਫੋਨ ਲਾਵੇ ਨਾ, ਬੰਦਾ ਬਣ ਕੇ ਸਾਈਡ ਤੇ ਹੋ ਕੇ ਗੱਲ ਕਰ ਲਿਆ ਕਰ ਪ੍ਰਗਟ ਬਣ ਕੇ, ਉਹਨੂੰ ਫੀਲ ਨਹੀਂ ਹੋਣਾ ਚਾਹੀਦਾ।
ਨਾ ਨਾ ਬੇਬੇ, ਮੈਥੋਂ ਨਹੀਂ ਆਹ ਕੰਮ ਹੋਣਾ।
ਕਰਨਾ ਪਊਗਾ, ਕਹੇ ਤਾਂ ਮੈਥੋਂ ਹੋਣਾ ਨਹੀਂ ਤੇ ਘਰ ਚੋਂ ਨਾ ਜ਼ਮੀਨ ਚੋਂ ਓਰਾ ਨਹੀਂ ਦੇਣਾ, ਝਾਕੇਗਾ ਤਾਹਾਂ ਟਾਹਾਂ ਫਿਰ।
ਬੇਬੇ, ਆਹ ਕੰਮ ਸਾਡੇ ਤੋਂ ਕਰਾਈ ਤਾਂ ਜਾਨੀ ਐ, ਪਰ ਯਾਦ ਰੱਖੀ, ਤੈਨੂੰ ਰੱਬ ਨੇ ਵੀ ਮਾਫ ਨਹੀਂ ਕਰਨਾ ਕਦੇ।
ਆਇਆ ਵੱਡਾ ਇਹ ਮੱਤਾਂ ਦੇਣਾ, ਜੋ ਰੱਬ ਮਾਫ ਨਾ ਕਰੂ ਉਹ ਦੇਖੀ ਜਾਊਗੀ। ਵੱਡਾ ਉਹ ਆਇਆ ਵੱਡਾ, ਸਾਰਾ ਦਿਨ ਬੋਲੀ ਜਾਊ ਪਰੜ ਪਰੜ, ਅਕਲ ਨਹੀਂ ਧੇਲੇ ਦੀ। ਵੱਡਾ ਬਣਿਆ ਰਹਿੰਦਾ ਡੀਸੀ ਸਾਰਾ ਦਿਨ।
ਮੰਮੀ, ਕੀ ਹੋ ਗਿਆ? ਤੁਸੀਂ ਕਾਹਤੋਂ ਬੋਲੀ ਜਾਂਦੇ ਹੋ?
ਕੁਛ ਨਹੀਂ ਭਾਈ, ਹੋਣਾ ਕੀ ਹੈ ਇੱਥੇ।
ਮੰਮੀ, ਨਾਨੀ ਕਿਵੇਂ ਆ ਹੁਣ, ਠੀਕ ਆ?
ਹਾਂ, ਨਾਨੀ ਠੀਕ ਆ ਭਾਈ।
ਤੇ ਪ੍ਰਗਟ ਕਦੋਂ ਆਊਗਾ?
ਤਾਂ ਮਾੜੀ ਥਾਂ ਤੇ ਨਹੀਂ ਗਿਆ।
ਕੀ?
ਪ੍ਰਗਟ ਆ ਜੂਗਾ ਦੋ ਚਾਰ ਦਿਨਾਂ ਨੂੰ।
ਅੱਛਾ ਮੰਮੀ, ਉਹਨਾਂ ਦਾ ਫੋਨ ਵੀ ਨਹੀਂ ਲੱਗਦਾ, ਫੋਨ ਵੀ ਬੰਦ ਆਈ ਜਾਂਦਾ ਗਾ।
ਫੋਨ ਤਾਂ ਉਹ ਖਰਾਬ ਸੀ ਮੈਨੂੰ ਲੱਗਦਾ, ਉਹਦਾ ਚਾਰਜ ਚੂਰਜ ਤੇ ਨੀ ਲਾਇਆ ਹੋਣਾ ਜਾਂ ਮੈਨੂੰ ਨਹੀਂ ਪਤਾ ਭਾਈ ਫੋਨ ਦਾ।
ਚੱਲ ਕੋਈ ਨਹੀਂ ਮੰਮੀ। ਤੇ ਤੁਸੀਂ ਨਹੀਂ ਗਏ ਨਾਨੀ ਕੋਲੇ ਫਿਰ?
ਮੈਨੂੰ ਕਿੱਥੇ ਟਾਈਮ ਨੇ, ਜਾਊਂਗੀ ਇੱਕ ਅੱਧੇ ਦਿਨ ਚ ਹਲੇ। ਮੈਂ ਕਿਹਾ ਚੱਲ ਹੈਗਾ ਪ੍ਰਗਟ ਉੱਥੇ।
ਅੱਛਾ ਮੰਮੀ, ਮੈਂ ਤਾਂ ਐ ਸੋਚਦੀ ਸੀਗੀ ਆਪਾਂ ਦੋਨੇ ਹੀ ਜਾਵਾਂਗੇ, ਨਾਲੇ ਮੈਂ ਪਤਾ ਲਿਆਉਂਗੀ ਨਾਨੀ ਦਾ।
ਨਾ ਨਾ ਭਾਈ, ਤੈਂ ਕੀ ਕਰਨਾ, ਫੇਰ ਦੇਖਾਂਗੇ ਕਿਤੇ। ਤੂੰ ਕੰਮ ਧੰਦਾ ਕਰ ਲਿਆ ਕਰ ਘਰੇ, ਉਹ ਕੱਲੀ ਸਾਰਾ ਦਿਨ ਉਹ ਕਰਦੀ ਰਹਿੰਦੀ ਹੈਗੀ।
ਮੰਮੀ, ਕੰਮ ਤਾਂ ਨਾ ਦੀਦੀ ਮੈਨੂੰ ਕਰਨੀ ਨਹੀਂ ਦਿੰਦੀ, ਉਹ ਕਹਿ ਦਿੰਦੇ ਕੰਮ ਤਾਂ ਮੈਂ ਆਪੇ ਕਰ ਲੂੰਗੀ।
ਫਿਰ ਹੁਣ ਤੂੰ ਤਾਂ ਸਾਰਾ ਦਿਨ ਵਿਹਲੀ ਤੁਰੀ ਫਿਰਦੀ ਆ, ਹੁਣ ਉਹ ਤੈਨੂੰ ਐ ਥੋੜੋ ਕਹੇ ਵੀ ਆ ਕੇ ਕੰਮ ਕਰ ਲੈ, ਤੂੰ ਆਪ ਤੋਂ ਹੀ ਚਾਹੀਦਾ ਤੈਨੂੰ ਕੰਮ ਕਰਨਾ।
ਮੰਮੀ, ਮੈਂ ਤਾਂ ਦੀਦੀ ਨੂੰ ਕਿਹਾ ਸੀਗਾ ਵੀ ਮੈਂ ਕੰਮ ਕਰ ਲੈਂਦੀ ਆ, ਉਹ ਕਹਿੰਦੇ ਨਹੀਂ ਵੀ ਮੈਂ ਆਪੇ ਸਾਰਾ ਕੰਮ ਕਰ ਲੂੰਗੀ। ਚਲੋ ਕੋਈ ਨਹੀਂ, ਹੁਣ ਮੈਂ ਕਰਵਾ ਦਿਆ ਕਰੂੰਗੀ ਕੰਮ।
ਆਹੋ ਭਈ, ਨਾਲੇ ਆ ਮੇਕਅਪ ਜਾਂ ਨਾ ਵਾਲਾ ਕਰਿਆ ਕਰ, ਸਾਡੇ ਨੀ ਇਹ ਰੀਤੀ ਰਿਵਾਜ ਜਾਂ ਬਾਹ ਸਾਰਾ ਦਿਨ ਬੁੱਲੇ ਜਿਹੇ ਲਬੇੜੀ ਰੱਖਦੀ ਐ।
ਕਿਉਂ ਮੰਮੀ? ਨਾਲੇ ਹੁਣੇ ਹੁਣੇ ਤਾਂ ਸਾਡਾ ਵਿਆਹ ਹੋਇਆਗਾ, ਮੇਕਅਪ ਤਾਂ ਕਰਦੇ ਹੀ ਹੁੰਦੇ ਆ।
ਨਹੀਂ, ਘੱਟ ਹੀ ਕਰ ਲਿਆ ਕਰ ਬਸ, ਬਾਹਲਾ ਨੀ ਸੋਹਣਾ ਲੱਗਦਾ ਹੁੰਦਾ ਇਹ।
ਚਲ ਕੋਈ ਨਹੀਂ, ਘੱਟ ਕਰ ਲਿਆ ਕਰੂੰਗੀ।
ਆਹੋ, ਕੰਮ ਕੁੰਮ ਕਰ ਲੈ ਕੋਈ ਜਾ ਕੇ।
ਠੀਕ ਆ ਮੰਮੀ। ਕਰੂੰਗੀ।
ਕਦੇ ਕਦੇ ਤਾਂ ਨਾ ਮੇਰਾ ਜੀ ਐਂ ਕਰਦਾ ਵੀ ਇਸ ਕਲੈਣੀ ਨੂੰ ਨਾ ਮੈਂ ਆਪਦੇ ਪੁੱਤ ਕੋਲ ਹੀ ਤੋਰਦਾ, ਬੁਰੀ ਬਹੁਤ ਲੱਗਦੀ ਹੈ ਮੈਨੂੰ ਇਹ।
ਸੋਨੀ।
ਹਾਂਜੀ।
ਯਾਰ, ਮੈਂ ਬੇਬੇ ਨਾਲ ਕਰੀ ਸੀ ਗੱਲ।
ਕੀ ਕਹਿੰਦੇ ਫਿਰ ਬੇਬੇ?
ਤੈਨੂੰ ਪਤਾ ਹੀ ਆ, ਉਹਦਾ ਪੁੱਠਾ ਹੀ ਚੱਲਦੀ ਆ ਉਹ ਤਾਂ।
ਉਹ ਤਾਂ ਨਾ ਮੈਨੂੰ ਪਤਾ ਹੀ ਸੀਗਾ ਵੀ ਉਹਨਾਂ ਨੇ ਨਹੀਂ ਮੰਨਣਾ।
ਤੇ ਮੈਂ ਨਾ ਸਾਰਾ ਕੁਝ ਦੱਸ ਰਿਹਾਗਾ ਵੀਰਪਾਲ ਨੂੰ।
ਜਦੋਂ ਹੁਣ ਬੇਬੇ ਮੰਨੀ ਨਹੀਂ ਹੈਗੀ, ਫਿਰ ਤੁਸੀਂ ਕਿਉਂ ਦੱਸਦੇ ਹੋ?
ਯਾਰ, ਦੱਸਣਾ ਤਾਂ ਪੈਣਾ ਹੀ ਹੈ, ਕਦੇ ਨਾ ਕਦੇ ਤਾਂ ਪਤਾ ਲੱਗੂਗਾ ਹੀ।
ਕਿੰਨਾ ਗਲਤ ਕਰੀ ਜੰਨੇ ਆਪਾਂ ਉਹਦੇ ਨਾਲ।
ਮੇਰੀ ਗੱਲ ਸੁਣੋ, ਜਦੋਂ ਬੇਬੇ ਮੰਨ ਨਹੀਂ ਰਹੀ, ਜੇ ਆਪਾਂ ਦੱਸਤਾ ਤਾਂ ਉਹਨੂੰ ਹੋਰ ਦੁੱਖ ਹੋਊਗਾ, ਫਿਰ ਉਹ ਹੋਰ ਦੁਖੀ ਹੋਊ। ਨਾ ਜਾਣੇ ਗੁੱਸੇ 'ਚ ਬੰਦਾ ਕੁਝ ਵੀ ਕਰ ਲੇ, ਫਿਰ ਆਪਾਂ ਕੀ ਕਰਾਂਗੇ?
ਤੇ ਨਾਲੇ ਜਿਹੜੇ ਬੇਬੇ ਨੇ ਡਰਾਬੇ ਜਿਹੇ ਦਿੰਦੀ ਸੀ ਨਾ ਵੀ ਮੈਂ ਜ਼ਮੀਨ ਜਾਇਦਾਦ ਚੋਂ ਇੱਕ ਕੋਰਾ ਨਹੀਂ ਦੇਣਾ, ਨਾ ਦੇਵੇ, ਕੋਈ ਗੱਲ ਨਹੀਂ, ਮੈਂ ਵੀ ਘਰ ਛੱਡ ਕੇ ਜਾਣ ਨੂੰ ਤਿਆਰ ਆਂਗਾ।
ਮੇਰੀ ਗੱਲ ਸੁਣੋ, ਆਪਾਂ ਨੂੰ ਜ਼ਮੀਨ ਦਾ ਲਾਲਚ ਨਹੀਂ ਹੈਗਾ। ਆਹੇ ਜਿਹੀ ਘੜੀ 'ਚ ਆਪਾਂ ਕਿਵੇਂ ਛੱਡ ਕੇ ਜਾ ਸਕਦੇ? ਉਹਦਾ ਹੈ ਵੀ ਕੌਣ ਆ ਫਿਰ ਆਪਣੇ ਬਿਨਾਂ?
ਤੇ ਫਿਰ ਬੇਬੇ ਆਪ ਵੀ ਸੋਚੇ ਨਾ ਵੀ ਇਹੋ ਜਿਹੀਆਂ ਗੱਲਾਂ ਕਰਦੇ ਆਪਾਂ ਵਧੀਆ ਲੱਗਦੇ ਆ।
ਫਿਰ ਕੋਈ ਨਾ, ਉਹ ਤਾਂ ਹੁਣ ਗੁੱਸੇ 'ਚ ਕਹੀ ਜਾਂਦੇ, ਥੋੜਾ ਟਾਈਮ ਪੈਣ ਦੋ, ਆਪੇ ਸਮਝ ਜਾਣਗੇ। ਅੱਜ ਤਾਂ ਲੱਗੀ ਹੋਈ ਹੈ ਤੱਤੀ, ਤਾਂ ਕਹਿੰਦੇ ਨੇ, ਹੌਲੀ ਹੌਲੀ ਜੋ ਗੱਲ ਠੰਡੀ ਪੈ ਗਈ ਆਪੇ ਸਮਝ ਜਾਣਗੇ। ਤੁਸੀਂ
ਮੈਨੂੰ ਨਹੀਂ ਲੱਗਦਾ ਗੱਲ ਠੰਡੀ ਪਊਗੀ, ਤੇ ਜਦੋਂ ਅਗਲਿਆਂ ਨੂੰ ਪਤਾ ਲੱਗੂਗਾ ਫਿਰ ਉਦੋਂ ਕੀ ਮੂੰਹ ਦਿਖਾਵਾਂਗੇ ਉਹਨਾਂ ਨੂੰ?
ਜਦੋਂ ਜੋ ਬਾਅਦ 'ਚ ਹੋਊ ਨਾ, ਉਹ ਬਾਅਦ 'ਚ ਦੇਖ ਲਾਂਗੇ, ਪਰ ਜਿਹੜਾ ਅੱਜ ਚੱਲ ਰਿਹਾ ਨਾ, ਅੱਜ ਦਾ ਮੌਕਾ ਸੰਭਾਲ ਲਓ। ਤੁਸੀਂ ਨਾ ਇੰਨਾ ਗੁੱਸਾ ਨਾ ਕਰਿਆ ਕਰੋ, ਮੈਨੂੰ ਤੁਹਾਡਾ ਪਹਿਲਾਂ ਹੀ ਪਤਾ ਸੀਗਾ।
ਆਪਾਂ ਸਹੀ ਨਹੀਂ ਕਰ ਰਹੇਗੇ।
ਉਹ ਤਾਂ ਮੈਨੂੰ ਵੀ ਪਤਾ, ਫਿਰ ਹੁਣ ਮਾਂ ਕੰਨੀ ਵੀ ਦੇਖ ਲਓ ਨਾ।
ਮਾਂ ਕੰਨੀ ਦੇਖੀ ਜਾਂਦਾ, ਮਾਂ ਵੀ ਮਾੜਾ ਮੋਟਾ ਸੋਚੇ ਵੀ ਜਿਹੜੀਆਂ ਗੱਲਾਂ ਉਹ ਕਰੀ ਜਾਂਦੀ ਆ ਉਹ ਸਹੀ ਹੈ।
ਮੈਨੂੰ ਪਤਾ ਵੀ ਨਹੀਂ ਸਹੀ ਹੈਗੀ, ਉਹ ਮਾਂ ਗੀ, ਮਾਂ ਦਾ ਦਿਲ ਆ ਉਹ, ਤਾਂ ਉਹ ਐਂ ਕਰ ਰਹੀ ਆ। ਉਹਦਾ ਵੀ ਪੁੱਤ ਗਿਆ ਗਾ।
ਪੁੱਤ ਤਾਂ ਗਿਆਗਾ, ਤੇ ਫਿਰ ਉਹਦਾ ਕੀ ਕਸੂਰ ਆ ਵਿਚਾਰੀ ਦਾ?
ਉਹਦਾ ਕੋਈ ਕਸੂਰ ਨਹੀਂ ਹੈਗਾ। ਫਿਰ ਹੁਣ ਬੇਬੇ ਨੂੰ ਕਿਵੇਂ ਸਮਝਾਈਏ? ਮੈਂ ਵੀ ਸਮਝਾ ਕੇ ਦੇਖ ਲਿਆ, ਤੁਸੀਂ ਵੀ ਦੇਖ ਲਿਆ।
ਉਹ ਤਾਂ ਕਹਿੰਦੀ ਜਿਵੇਂ ਮੇਰਾ ਪੁੱਤ ਗਿਆਗਾ, ਕਹਿੰਦੀ ਉਵੇਂ ਮੈਂ ਇਹਨੂੰ ਨੀ ਘਰ-ਬਾਰ ਦਾ ਹੋਣ ਦਿੰਦੀ।
ਉਹ ਕੋਈ ਗੱਲ ਨਹੀਂ, ਜਦੋਂ ਹੌਲੀ ਹੌਲੀ ਆਪੇ ਭੁੱਲ ਜਾਣਗੇ ਟਾਈਮ ਦੇ ਨਾਲ। ਅੱਜ ਕਿਵੇਂ ਭੁੱਲ ਜਾਣ, ਹੁਣ ਟਾਈਮ ਵੀ ਕਿੰਨਾ ਕੁ ਹੋਇਆ ਹਜੇ।
ਗੱਲ ਭੁੱਲਣ ਦੀ ਨਹੀਂ, ਗੱਲ ਤਾਂ ਇਹ ਹੈ ਜਦੋਂ ਉਹਦੇ ਘਰਦਿਆਂ ਨੂੰ ਪਤਾ ਲੱਗੂ ਆਪਾਂ ਕੀ ਮੂੰਹ ਦਿਖਾਵਾਂਗੇ ਉਹਨਾਂ ਨੂੰ, ਕੀ ਜਵਾਬ ਦੇਵਾਂਗੇ?
ਜਦੋਂ ਘਰਦਿਆਂ ਨੂੰ ਪਤਾ ਲੱਗੂ ਉਦੋਂ ਮੌਕਾ ਦੇਖ ਕੇ ਜੇ ਹਜੇ ਟਾਈਮ ਉਹੀ ਜਿਹੀ ਗੱਲ ਕਰ ਦਾਂਗੇ।
ਪਰ ਮੈਥੋਂ ਨਹੀਂ, ਮੈਂ ਨਹੀਂ ਇਹ ਗੱਲਾਂ ਕਰ ਸਕਦਾ ਜਿਹੜੀਆਂ ਤੁਸੀਂ ਆਖੀ ਜਾਂਦੇ ਹੋ।
ਹੁਣ ਦੇਖੋ, ਮਾਂ ਦੀ ਖਾਤਰ ਤਾਂ ਤੁਹਾਨੂੰ ਕਰਨਾ ਪਊਗਾ, ਮੈਂ ਨਹੀਂ ਤੁਹਾਡਾ ਸਾਥ ਦਿੰਦੀ ਇਸ ਗੱਲ 'ਚ। ਨਾ, ਉਹ ਤਾਂ ਨਾ ਗੁੱਸੇ 'ਚ ਬੋਲੀ ਜਾਂਦੀ ਆ, ਪਰ ਮੈਂ ਨਹੀਂ ਮਾਂ ਨੂੰ ਇਕੱਲੀ ਨੂੰ ਛੱਡ ਕੇ ਆਂਦੀ।
ਮਾਂ ਨੂੰ ਛੱਡ ਕੇ ਨਹੀਂ ਜਾਂਦੀ, ਫਿਰ ਮਾਂ ਵੀ ਮਾੜਾ ਮੋਟਾ ਸੋਚੇ ਨਾ।
ਕੋਈ ਨਾ, ਮੈਂ ਆਪੇ ਸਮਝਾ ਲੂੰਗੀ ਮਾਂ ਨੂੰ। ਕੀ ਹੋ ਗਿਆ? ਕਿਹਦਾ ਫੋਨ ਹੈ?
ਫੋਨ ਆਈ ਜਾਂਦਾ ਵੀਰਪਾਲ ਦਾ ਪ੍ਰਗਟ ਵਾਲੇ ਫੋਨ ਤੇ।
ਫਿਰ ਤੁਸੀਂ ਚੱਕ ਲਓ ਨਾ। ਤੁਸੀਂ ਕੱਟ ਕਿਉਂ ਦਿੱਤਾ ਫੋਨ?
ਯਾਰ ਕੀ ਕਿਵੇਂ ਚੱਕਾਂ? ਮੈਥੋਂ ਨਹੀਂ ਇਹ ਕੰਮ ਹੁੰਦਾ ਯਾਰ।
ਮੇਰੀ ਗੱਲ ਸੁਣ ਲੈ ਸ਼ਨੀ, ਗੱਲ ਤਾਂ ਤੁਹਾਨੂੰ ਕਰਨੀ ਪਊਗੀ, ਉਹਦਾ ਮਨ ਖੜ ਜਾਊਗਾ। ਠੀਕ ਹੈ, ਇੱਕ ਵਾਰ ਗੱਲ ਕਰਕੇ ਕਹਿ ਦੋ ਕਿ ਮੈਂ 10 ਦਿਨ ਨਹੀਂ ਆ ਸਕਦਾ।
ਕਿੰਨਾ ਕੁ ਟਾਈਮ ਮਨ ਖੜਾ ਵਾਂ?
ਕੋਈ ਨਾ, ਕੇਰਾਂ ਤਾਂ ਗੱਲ ਕਰ ਲਓ ਨਾ, ਕੇਰਾਂ ਤੋਂ 10 ਦਿਨ ਕਹਿ ਦੋ, ਉਦੋਂ ਬਾਅਦ ਦੇਖਦੇ ਆ ਫਿਰ। ਤੁਸੀਂ ਇੱਕ ਵਾਰ ਗੱਲ ਕਰੋ।
ਯਾਰ ਬਹੁਤ ਗਲਤ ਕਰੀ ਜਾਂਦੇ ਆ ਆਪਾਂ, ਸਹੀ ਨਹੀਂ ਇਹ ਗੱਲਾਂ।
ਮੈਨੂੰ ਮੈਨੂੰ ਨਾ ਅੱਜ ਦੇ ਟਾਈਮ 'ਚ ਸਹੀ ਗੱਲ ਤਾਂ ਨਹੀਂ ਕੁਛ ਦਿੰਦਾ, ਜੋ ਚੱਲ ਰਿਹਾ ਜਿਵੇਂ ਚੱਲ ਰਿਹਾ ਕੇਰਾਂ ਚੱਲਣ ਦੋ। ਪਲੀਜ਼ ਇੱਕ ਵਾਰ ਗੱਲ ਕਰ ਲਓ। ਤੁਸੀਂ ਨਾ ਬਾਹਰ ਜਾ ਕੇ ਗੱਲ ਕਰਿਓ ਇੱਕ ਵਾਰ, ਮੰਨ ਲਿਆ ਕਰੋ ਨਾ ਕਦੇ।
ਚੱਲ ਠੀਕ ਆ ਯਾਰ।
ਇਹ ਵੀ ਨਹੀਂ ਮੰਨਦੇ ਹੈਗੇ।
ਫੋਨ ਹੀ ਕੱਟਤਾ।
ਹੈਲੋ,
ਹਾਂ ਵੀਰਪਾਲ।
ਸ਼ੁਕਰ ਹੈ ਕਿਤੇ ਤੁਹਾਡਾ ਫੋਨ ਲੱਗ ਗਿਆ। ਤੁਹਾਡਾ ਫੋਨ ਹੀ ਬੰਦ ਆਈ ਜਾਂਦਾ, ਫੋਨ ਤਾਂ ਲਾ ਲਿਆ ਕਰੋ।
ਓਹੋ, ਤੈਨੂੰ ਪਤਾ ਤਾਂ ਹੈਗਾ ਹਸਪਤਾਲ 'ਚ ਸੀਗਾ ਮੈਂ, ਇੱਥੇ ਲੋ ਹੋ ਜਾਂਦਾ ਫੋਨ।
ਤੇ ਚਾਰਜ ਲਾ ਲਿਆ ਕਰੋ, ਪਲੱਗ ਤਾਂ ਹੋਣਗੇ ਹਸਪਤਾਲ 'ਚ।
ਉਹ ਟਾਈਮ ਨਹੀਂ ਲੱਗਦਾ ਹੁੰਦਾ।
ਚੱਲ ਛੱਡੋ, ਮੇਰੀ ਗੱਲ ਸੁਣੋ, ਕਦੋਂ ਆਉਂਗੇ?
ਮੈਂ ਆ ਜਾਊਂ 10-15 ਦਿਨਾਂ ਤੱਕ।
10-15 ਦਿਨਾਂ ਤੱਕ?
ਹਾਂ।
ਲੈ ਮੇਰੀ ਗੱਲ ਸੁਣੋ, ਨਾਨੀ ਕੋਲੇ ਕੋਈ ਹੋਰ ਰਿਸ਼ਤੇਦਾਰ ਨਹੀਂ ਰਹਿੰਦਾ?
ਓਹੋ, ਤੈਨੂੰ ਪਤਾ ਤਾਂ ਹੈਗਾ, ਨਾਨੀ ਦਾ ਮੇਰੇ ਨਾਲ ਹੀ ਮੋਹ ਪਿਆਰ ਆ, ਉਹ ਤਾਂ ਮੈਨੂੰ ਦੋ ਪਲ ਨਹੀਂ ਦੂਰ ਜਾਣ ਦਿੰਦੀ।
ਅੱਛਾ, ਨਾਲੇ ਮੰਮੀ ਵੀ ਨਹੀਂ ਪਤਾ ਲੈਣ ਆਈ ਨਾਨੀ ਦਾ।
ਉਹ ਮੰਮੀ ਤੈਨੂੰ ਪਤਾ ਤਾਂ ਹੈਗਾ ਘਰੇ ਉਲਝੀ ਪਈ ਹੈਗੀ, ਵਿਆਹ ਤੋਂ ਬਾਅਦ ਤੈਨੂੰ ਪਤਾ ਹੀ ਹੁੰਦਾ ਘਰ ਦਾ ਸਿਸਟਮ।
ਚਲੋ ਕੋਈ ਨਹੀਂ। ਸੱਚ ਮੈਂ ਤੁਹਾਨੂੰ ਐਂ ਕਹਿੰਦੀ ਸੀ, ਤੁਹਾਡੀ ਆਵਾਜ਼ ਨੂੰ ਕੀ ਹੋ ਗਿਆ?
ਓਹੋ, ਜੇ ਹੁਣ ਘਰੇ ਰਹੀਏ ਤਾਂ ਘਰ ਦਾ ਖਾਣਾ ਪੀਣਾ ਤਾਂ ਬੰਦਾ ਠੀਕ ਰਹਿੰਦਾ, ਹੁਣ ਬਾਹਰ ਰਹਿੰਦੇ ਆ ਇੱਥੇ, ਬਾਹਰ ਦਾ ਖਾਣਾ ਪੀਣਾ ਤੈਨੂੰ ਪਤਾ ਹੀ ਕਿਹੋ ਜਿਹਾ ਹੁੰਦਾ ਵੇ, ਇੱਕ ਉੱਤੋਂ ਠੰਡ ਹੈਗੀ।
ਹਾਂ ਐਂ ਤਾਂ ਹੈਗਾ। ਚੱਲ ਕੋਈ ਨਹੀਂ, ਮੈਂ ਨਾ ਤੁਹਾਨੂੰ ਐਂ ਕਹਿੰਦੀ ਸੀ, ਤੁਸੀਂ ਨਾ ਮੰਮੀ ਨਾਲ ਗੱਲ ਕਰਕੇ ਨਾ ਮਾੜੇ ਮੰਮੀ ਨੂੰ ਕਹਿ ਦਿੰਦੇ, ਨਾਨੀ ਦਾ ਪਤਾ ਲੈ ਜਾਂਦੇ ਅਸੀਂ, ਨਾਲੇ ਮੈਂ ਆ ਜਾਂਦੀ ਨਾਨੀ ਦਾ ਪਤਾ ਲੈਣ।
ਉਹ ਨਾ ਨਾ, ਤੂੰ ਕੀ ਕਰੇਂਗੀ, ਕੋਈ ਗੱਲ ਨਹੀਂ, ਬਸ ਅਸੀਂ ਆ ਜਾਂਗੇ। ਇੱਥੇ ਤਾਂ ਇੱਕ ਜਣੇ ਨੂੰ ਵਾੜਦੇ ਅੰਦਰ ਤੇ ਇੱਕ ਜਣਾ ਇਕੱਲਾ ਮੈਂ ਹੀ ਹੈਗਾ, ਦੂਜੇ ਨੂੰ ਤਾਂ ਐਂਟਰੀ ਨਹੀਂ ਕਰਨ ਦਿੰਦੇ ਇੱਥੇ।
ਸਨੀ ਬਾਈ ਨੂੰ ਭੇਜ ਦਾਂਗੇ।
ਓਹੋ, ਤੈਨੂੰ ਦੱਸੀ ਤਾਂ ਜਾਂਦਾ ਵੀ ਦੂਜੇ ਬੰਦੇ ਦਾ ਇਹਦਾ ਫਾਇਦਾ ਹੀ ਨਹੀਂ ਕੋਈ, ਇੱਕ ਤਾਂ ਇੱਕ ਜਣੇ ਦੀ ਐਂਟਰੀ ਹੈ।
ਓਹੋ, ਤੁਸੀਂ ਤਾਂ ਨਾ ਗੱਲਾਂ ਚ ਆਉਣ ਹੀ ਨਹੀਂ ਦਿੰਦੇ। ਮੈਂ ਤੁਹਾਨੂੰ ਐਂ ਕਹਿੰਦੀ ਵੀ ਤੁਸੀਂ ਘਰੇ ਆ ਜਾਓ, ਸਨੀ ਬਾਈ ਨੂੰ ਭੇਜ ਦਾਂਗੇ। ਨਾਲੇ ਤੁਹਾਨੂੰ ਪਤਾ ਹਫ਼ਤਾ ਲਾਈ ਮੈਂ ਪਿੰਡ, ਮੇਰੀ ਮੰਮੀ ਵੀ ਕਹਿੰਦੀ ਸੀ, ਕਹਿੰਦੀ ਪ੍ਰਗਟ ਨੇ ਨਾ ਇੱਕ ਵਾਰੀ ਵੀ ਫੋਨ ਲਾ ਕੇ ਨਹੀਂ ਪੁੱਛਿਆ ਮੈਨੂੰ ਵੀ ਤੂੰ ਠੀਕ ਆ ਜਾਂ ਕਦੋਂ ਆਏਂਗੀ ਵਾਪਸ, ਕੁਛ ਵੀ ਨਹੀਂ ਪੁੱਛਿਆ ਤੁਸੀਂ ਤਾਂ।
ਓਹੋ, ਤੈਨੂੰ ਪਤਾ ਤਾਂ ਹੈਗਾ ਨਾਨੀ ਦਾ, ਮੈਨੂੰ ਤਾਂ 2 ਮਿੰਟ ਵੀ ਨਹੀਂ ਜਾਣ ਦਿੰਦੀ ਸਾਈਡ ਤੇ। ਕੋਈ ਨਾ, ਤੁਸੀਂ ਮੈਂ ਲਾ ਦੂੰਗਾ ਫੋਨ ਉਹਨਾਂ ਨੂੰ ਟਾਈਮ ਕੱਢ ਕੇ, ਟੈਨਸ਼ਨ ਨਾ ਲੈ ਤੂੰ।
ਚੱਲ ਕੋਈ ਨਹੀਂ, ਉਹਨਾਂ ਦਾ ਤਾਂ ਦੇਖੀ ਜਾਊ, ਮੈਨੂੰ ਫੋਨ ਲਾ ਲਿਆ ਕਰੋ।
ਕੋਈ ਨਾ ਕੋਈ ਨਾ।
ਠੀਕ ਆ।
ਠੀਕ ਹੈ।
ਲੈ ਹਜੇ 10-15 ਦਿਨ ਹੋਰ ਲੱਗਣਗੇ। ਪਹਿਲਾਂ ਤਾਂ ਨਾ ਮੇਰਾ ਵਧੀਆ ਜੀਅ ਲੱਗ ਗਿਆ ਸੀਗਾ, ਪਰ ਪਤਾ ਨਹੀਂ ਕੀ ਗੱਲ ਆ, ਮੰਮੀ ਇੰਨਾ ਗੁੱਸੇ ਜਿਹੇ ਨਾਲ ਬੋਲਦੇ ਆ ਮੈਨੂੰ, ਮੇਰਾ ਤਾਂ ਨਾ ਹੁਣ ਇੱਥੇ ਜੀਅ ਨਹੀਂ ਲੱਗਦਾ। ਚੱਲ ਦੀਦੀ ਨੂੰ ਪੁੱਛਦੀ ਹਾਂ, ਜੇ ਕੋਈ ਕੰਮ ਆ ਤਾਂ ਕਰਵਾ ਦਿੰਦੀ ਹਾਂ, ਨਹੀਂ ਫਿਰ 2 ਮਿੰਟ ਉਹਦੇ ਨਾਲ ਹੀ ਗੱਲਾਂ ਬਾਤਾਂ ਕਰ ਲੈਂਦੀ ਹਾਂ, ਜੀਅ ਲੱਗ ਜੂਗਾ। ਕਿਤੇ ਮੰਮੀ ਮੈਨੂੰ ਦੇਖ ਕੇ ਫੇਰ ਨਾ ਆਖਣ ਵੀ ਤੂੰ ਸਾਰਾ ਦਿਨ ਫੋਨ ਤੇ ਹੀ ਲੱਗੀ ਰਹਿੰਦੀ ਆ।
ਦੀਦੀ।
ਹਾਂ ਵੀਰਪਾਲ।
ਮੈਂ ਤਾਂ ਤੁਹਾਨੂੰ ਐਂ ਕਹਿੰਦੀ ਸੀ, ਸਾਰਾ ਦਿਨ ਨਾ ਤੁਸੀਂ ਆਪ ਹੀ ਕੰਮ ਕਰੀ ਜਾਂਦੇ ਰਹਿੰਦੇ ਹੋ, ਮੈਨੂੰ ਵੀ ਦੱਸ ਦਿਆ ਕਰੋ ਕੋਈ ਕੰਮ।
ਹਾਂ। ਵੀਰਪਾਲ, ਮੈਂ ਤੈਨੂੰ ਐ ਨਹੀਂ ਕਹਿੰਦੀ, ਤੂੰ ਆ ਚੂੜਾ ਪਾ ਰੱਖਿਆ ਨਾ, ਤੇਰਾ ਚੂੜਾ ਖਰਾਬ ਹੋ ਜਾਊਗਾ।
ਕੋਈ ਨਹੀਂ ਦੀਦੀ, ਇਹਦਾ ਕੀ ਖਰਾਬ ਹੋਣਾ, ਹੋਰ ਲੈ ਆਉਂਗੀ ਮੈਂ। ਨਾਲੇ ਮੈਨੂੰ ਤਾਂ ਨਾ ਬਾਹਲਾ ਸ਼ੌਂਕ ਆ ਚੂੜਾ ਪਾਉਣ ਦਾ, ਮੈਂ ਤਾਂ ਨਾ ਛੇਤੀ ਛੇਤੀ ਚੂੜਾ ਲਾਉਣਾ ਹੀ ਨਹੀਂ।
ਹਾਂ ਵੀਰਪਾਲ, ਇਹ ਤਾਂ ਗੱਲ ਤੇਰੀ ਸਹੀ ਆ। ਉਹ ਮੈਂ ਤਾਂ ਐ ਕਹਿੰਦੀ ਸੀ, ਮੈਨੂੰ ਸ਼ੌਂਕ ਸ਼ੌਂਕ ਘੱਟ ਹੀ ਆ, ਮੈਂ ਤਾਂ ਤਾਂ ਕਹਿੰਦੀ ਸੀਗੀ, ਮੈਂ ਵੀ ਘੱਟ ਹੀ ਪਾਇਆ ਚੂੜਾ।
ਚੱਲ ਕੋਈ ਨਹੀਂ, ਜੇ ਤੁਸੀਂ ਮੈਨੂੰ ਚੂੜੇ ਦਾ ਕਰਕੇ ਕੰਮ ਨਹੀਂ ਨਾ ਕਹਿੰਦੇ, ਮੈਂ ਚੂੜਾ ਲਾ ਦੂੰਗੀ, ਬਸ ਮੈਨੂੰ ਕੋਈ ਕੰਮ ਦੱਸ ਦਿਆ ਕਰੋ।
ਹੁਣ ਤਾਂ ਨਾਲੇ ਕਾਫੀ ਦਿਨ ਹੋ ਗਏ ਨਾ, ਹੁਣ ਤਾਂ ਤੂੰ ਇਹਨੂੰ ਲਾਈ ਦੇ।
ਦੀਦੀ, ਹਜੇ ਤਾਂ ਪੂਰਾ ਮਹੀਨਾ ਵੀ ਨਹੀਂ ਹੋਇਆ ਵਿਆਹ ਨੂੰ, ਐਵੇਂ ਨਾ ਮੰਮੀ ਫਿਰ ਬੋਲੂਗੀ ਵੀ ਪਤਾ ਨਹੀਂ ਮੇਰੇ ਪੁੱਤ ਦੀ ਸੁੱਖ ਨਹੀਂ ਭਾਲਦੀ, ਇਹਨੇ ਚੂੜਾ ਲਾਤਾ।
ਵੀਰਪਾਲ, ਮੰਮੀ ਨੇ ਕੀ ਬੋਲਣਾ, ਉਹ ਤਾਂ ਕੁਛ ਨਹੀਂ ਕਹਿੰਦੇ। ਨਾਲੇ ਨਾ ਉਹ ਆ ਵਹਿਮ ਭਰਮਾਂ ਜਿਹਾ ਨੂੰ ਮੰਨਦੇ ਨਹੀਂ ਹੁੰਦੇ, ਉਹ ਨਹੀਂ ਕਹਿੰਦੇ ਹੈਗੇ ਕੁਛ। ਇਹ ਨਾਲੇ ਇਹ ਚੀਜ਼ਾਂ ਨੂੰ ਕੌਣ ਮੰਨਦਾ ਵੀਰਪਾਲ ਹੁਣ।
ਸੱਚ ਦੀਦੀ, ਤੁਹਾਡੀ ਨਾ ਆਹ ਗੱਲ ਤੋਂ ਮੇਰੇ ਦਿਮਾਗ 'ਚ ਗੱਲ ਆਈ, ਮੈਨੂੰ ਨਾ ਮੰਮੀ ਵੀ ਕਹਿੰਦੇ ਸੀਗੇ ਵੀ ਤੂੰ ਇੰਨਾ ਮੇਕਅਪ ਨਾ ਕਰਿਆ ਕਰ।
ਹਾਂ।
ਸਾਡੇ ਤਾਂ ਮੇਰੀ ਭਾਬੀ ਵਰਗੇ ਨਾ ਹਜੇ ਤੱਕ ਮੇਕਅਪ ਕਰਦੀਆਂ ਗੀਆਂ, ਨਾਲੇ ਕਿੰਨੇ ਸਾਲ ਹੋ ਗਏ ਵਿਆਹ ਨੂੰ, ਸਾਡੇ ਤਾਂ ਵਿਆਹ ਨੂੰ ਕੋਈ ਇੰਨਾ ਟਾਈਮ ਵੀ ਨਹੀਂ ਹੋਇਆ, ਤਾਂ ਵੀ ਮੰਮੀ ਮੈਨੂੰ ਕਹਿੰਦੇ ਇੰਨਾ ਮੇਕਅਪ ਨਾ ਕਰਿਆ ਕਰ, ਐਵੇਂ ਬੁੱਲ 'ਚ ਲਵੇੜੀ ਫਿਰਦੀ ਰਹਿੰਦੀ ਆ।
ਵੀਰਪਾਲ, ਉਹ ਐਂ ਕਹਿੰਦੇ ਆਪਣੇ ਨਾ ਕੋਈ ਕਰਦਾ ਨਹੀਂ ਹੈਗਾ, ਆਪਣੇ ਪਤਾ ਨਹੀਂ ਕਿਉਂ ਕੋਈ ਕਰਦੇ ਨਹੀਂ ਮੇਕਅਪ, ਰਿਵਾਜ ਹੀ ਨਹੀਂ ਹੈਗਾ। ਤੂੰ ਕਦੇ ਮੈਨੂੰ ਦੇਖਿਆ ਮੇਕਅਪ ਕਰਿਆ?
ਨਹੀਂ, ਤੁਸੀਂ ਤਾਂ ਨਹੀਂ ਕਰਦੇ ਮੇਕਅਪ।
ਬਸ ਫਿਰ ਤਾਂ ਹੀ ਕਹਿ ਦਿੰਦੀ ਆ ਮੰਮੀ ਵੀ ਆਸੇ ਪਾਸੇ ਦੇਖ ਕੇ ਆਪਣੇ ਕੋਈ ਆਂਢਣਾ ਗੁਆਂਢਣਾ ਵੀ ਨਹੀਂ ਮੇਕਅਪ ਕਰਦੀਆਂ।
ਚੱਲ ਕੋਈ ਨਹੀਂ, ਮੈਂ ਹੁਣ ਨਹੀਂ ਕਰਿਆ ਕਰਦੀ, ਠੀਕ ਹੈ।
ਹਾਂ ਕੋਈ ਨਾ, ਬਾਕੀ ਕੋਈ ਨਾ ਤੂੰ ਕਰ ਲਿਆ ਕਰੀ ਕੰਮ, ਤਾਂ ਮੈਂ ਤੈਨੂੰ ਕਹਿ ਦਿਆ ਕਰੂੰ, ਮੈਂ ਤਾਂ ਬਸ ਚੂੜੇ ਕਰਕੇ ਨਹੀਂ ਕਹਿੰਦੀ ਸੀ।
ਨਾ ਕੋਈ ਨਹੀਂ, ਤਾਂ ਮੈਂ ਲਾ ਦੂੰਗੀ।
ਹਾਂ ਚੰਗਾ।
ਨਾਲੇ ਸੱਚ ਇੱਕ ਗੱਲ ਹੋਰ, ਮੇਰੀ ਨਾ ਹੁਣੇ ਹੁਣੇ ਪ੍ਰਗਟ ਨਾਲ ਗੱਲ ਹੋਈ ਆ, ਤੁਹਾਨੂੰ ਪਤਾ ਉਹ ਕਹਿੰਦਾ 15 ਦਿਨ ਲੱਗਣਗੇ ਮੈਨੂੰ ਹੋਰ।
ਹੂੰ। ਚੱਲ ਕੋਈ ਨਾ, ਤੇਰੀ ਗੱਲ ਤਾਂ ਹੋ ਗਈ, ਤੂੰ ਤਾਂ ਐਵੇਂ ਟੈਨਸ਼ਨ ਲਈ ਜਾਂਦੀ ਸੀਗੀ।
ਹਾਂ ਸਹੀ ਗੱਲ ਆ।
ਮੈਂ ਤੈਨੂੰ ਦੱਸਿਆ ਤਾਂ ਹੈਗਾ ਸੀ ਵੀ ਉਹ ਨਾਨੀ ਕਰਕੇ ਨਹੀਂ ਆਉਂਦਾ ਹੈਗਾ।
ਹਾਂ ਕਹਿੰਦਾ ਸੀਗਾ, ਕਹਿੰਦਾ ਨਾਨੀ ਨਾ ਬਾਹਲਾ ਮੋਹ ਕਰਦੀ ਆ, ਮੈਨੂੰ ਇੱਕ ਮਿੰਟ ਵੀ ਆਪਦੇ ਤੋਂ ਦੂਰ ਨਹੀਂ ਜਾਣ ਦਿੰਦੀ। ਪਰ ਮੈਂ ਨਾ ਤੁਹਾਨੂੰ ਐਂ ਕਹਿੰਦੀ ਸੀ ਦੀਦੀ, ਤੁਸੀਂ ਐਂ ਨਾ ਸੋਚੋ ਵੀ ਕਿਹੋ ਜਿਹੀਆਂ ਗੱਲਾਂ ਕਰਦੀ ਆ ਨਾ, ਵੀ ਮੰਮੀ ਦੇ ਤਾਂ ਫਿਰ ਵੀ ਉਹ ਮੰਮੀ ਨੇ ਨਾਨੀ, ਮੰਮੀ ਪਤਾ ਲੈਣ ਗਏ ਨਹੀਂ ਕਿ ਜਾਏ ਸੀ?
ਹੂੰ। ਹਾਂ ਦੱਸ। ਜਦੋਂ ਵੀਰਪਾਲ ਤੂੰ ਪਿੰਡ ਗਈ ਹੋਈ ਸੀ ਨਾ, ਮੰਮੀ ਤਾਂ ਉਹਦੀ ਲਾਈ ਸੀ 5-6 ਦਿਨ।
ਪਰ ਦੀਦੀ ਪ੍ਰਗਟ ਤਾਂ ਮੈਨੂੰ ਐਂ ਕਹਿੰਦਾ ਸੀਗਾ ਵੀ ਇੱਥੇ ਦੂਜੇ ਬੰਦੇ ਨੂੰ ਤਾਂ ਆਉਣ ਨਹੀਂ ਦਿੰਦੇ, ਇੱਕ ਬੰਦਾ ਹੀ ਰਹਿੰਦਾ ਕੋਲੇ, ਫਿਰ ਮੰਮੀ ਇੰਨੇ ਦਿਨ ਕਿਵੇਂ ਲਾਏ?
ਉਹਦੇ ਨਾਲ ਵੀਰਪਾਲ ਪ੍ਰਗਟ ਘਰੇ ਸੀ, ਮੰਮੀ ਉਹਦੇ ਲਾ ਕੇ ਆਏ ਨੇ, ਦੋ ਜਣਿਆਂ ਨੂੰ ਨਹੀਂ ਰਹਿਣ ਦਿੰਦੇ, ਫਿਰ ਪ੍ਰਗਟ ਵਗ ਗਿਆ, ਮੰਮੀ ਆ ਗਈ।
ਚੱਲ ਕੋਈ ਨਹੀਂ ਦੀਦੀ, ਮੈਂ ਤਾਂ ਨਾ ਤਾਂ ਕਹਿੰਦੀ ਸੀਗੀ, ਮੈਨੂੰ ਐ ਸੀ ਮੰਮੀ ਦੇ ਬਹਾਨੇ ਨਾਲ ਮੈਂ ਵੀ ਜਾਊਂਗੀ ਨਾਨੀ ਦਾ ਪਤਾ ਲੈਣ।
ਤੈਨੂੰ ਕੀ ਹੋਇਆ ਹਜੇ, ਕੱਲ ਤਾਂ ਤੂੰ ਆਈਆਂ, ਮੈਂ ਇੰਨੀ ਟੈਨਸ਼ਨ ਨਾ ਲੈ, ਜਦੋਂ ਪ੍ਰਗਟ ਇੱਥੇ ਆ ਗਿਆ ਫੇਰ ਵਗ ਜੀ ਤੂੰ, ਦੋਨੇ ਜਾ ਆਇਓ।
ਚੱਲ ਕੋਈ ਨਹੀਂ, ਠੀਕ ਆ, ਫਿਰ ਉਹਨੂੰ ਕੋਈ ਨਹੀਂ ਕੰਮ ਹੈਗਾ।
ਹੁਣ ਤਾਂ ਮੈਂ ਕਰਤੇ, ਫਿਰ ਸ਼ਾਮ ਨੂੰ ਕਰਾ ਦੀ ਮੇਰੇ ਨਾਲ।
ਚਲੋ ਠੀਕ ਆ।
ਠੀਕ। ਮੰਮੀ ਵੀ ਨਾ ਕਿੰਨੇ ਕੁ ਝੂਠ ਬੁਲਵਾਊਗੀ, ਇੱਕ ਝੂਠ ਦੀ ਖਾਤਰ ਨਾ 100 ਝੂਠ ਬੋਲਣਾ ਪੈਂਦਾ। ਮੈਨੂੰ ਤਾਂ ਨਾ ਇਹਦੀਆਂ ਗੱਲਾਂ ਦੇ ਜਵਾਬ ਵੀ ਨਹੀਂ ਆਉਂਦੇ, ਕੀ ਦੱਸਾਂ ਮੈਂ ਕਮਲੀ ਨੂੰ ਹੁਣ।
ਦੇਖ ਮਹਾਰਾਣੀ ਕਿਵੇਂ ਪਈ ਐ, ਮੈਨੂੰ ਤਾਂ ਨਾ ਜ਼ਹਿਰ ਬਰਾਬਰ ਲੱਗਦੀ ਐ ਇਹ। ਅੱਜ ਇਹਦਾ ਕੰਮ ਨਿਬੇੜ ਹੀ ਦਿੰਦੀ ਆ।
ਮੰਮੀ ਤੁਸੀਂ?
ਹਾਂ ਪੁੱਤ, ਮੈਂ ਤੈਨੂੰ ਸਰਾਣਾ ਦੇਣ ਆਈ ਸੀ। ਸੁੱਤੀ ਪਈ ਸੀ ਤੂੰ ਵੀ ਧੌਣ ਨਾ ਦੁਖਣ ਲੱਗ ਜੇ।
ਮੰਮੀ, ਮੈਂ ਤਾਂ ਸਰਾਣਾ ਲੈਂਦੀ ਨਹੀਂ ਹੁੰਦੀ।
ਪਰ ਮੈਨੂੰ ਤਾਂ ਐ ਹੋ ਗਿਆ ਵੀ ਐ ਟੇਢੀ ਜਿਹੀ ਹੋਈ ਪਈ ਆ, ਕਿਤੇ ਵੀ ਨਾ ਜਾਣੀ ਧੌਣ ਦੀ ਨਾੜ ਨੂੜ ਨਾ ਚੜ ਜੇ, ਇੰਜ ਪਈ ਐ।
ਓਹੋ ਮੰਮੀ, ਤੁਸੀਂ ਤਾਂ ਮੈਨੂੰ ਡਰਾ ਹੀ ਦਿੱਤਾ।
ਲੈ ਪੁੱਤ, ਡਰਾਉਣ ਵਾਲੀ ਕਿਹੜੀ ਗੱਲ ਸੀ ਇਹਦੇ ਵਿੱਚ? ਐ ਕਾਹਤੋਂ ਡਰ ਗਈ ਤੂੰ?
ਬਸ ਮੰਮੀ, ਉਹ ਡਰ ਗਈ। ਤੁਸੀਂ ਤਾਂ ਖੜਕਾ ਵੀ ਨਹੀਂ ਕਰਿਆ, ਤਾਂ ਮੈਨੂੰ ਐ ਲੱਗਿਆ ਪਤਾ ਨਹੀਂ ਕੀ ਹੋ ਗਿਆ।
ਨਹੀਂ, ਖੜਕਾ ਤਾਂ ਹੋਇਆ ਸੀ ਪੁੱਤ, ਸੁੱਤੀ ਪਈ ਸੀਗੀ ਗੂੜੀ ਨੀਂਦ ਚ, ਇਸ ਕਰਕੇ ਤੈਨੂੰ ਪਤਾ ਨਹੀਂ ਲੱਗਿਆ।
ਕੋਈ ਨਹੀਂ ਮੰਮੀ, ਤੁਸੀਂ ਨਾ ਸਰਾਣਾ ਰੱਖ ਦਿਓ, ਪਰ ਮੈਂ ਨਾ ਸਰਾਣਾ ਨਹੀਂ ਲੈਂਦੀ ਹੁੰਦੀ।
ਹਾਂ।
ਮੈਂ ਨਾ ਅਚਾਨਚੱਕ ਡਰ ਜਾਂਦੀ ਹੁੰਦੀ ਆ। ਅੱਗੇ ਤੋਂ ਜਦੋਂ ਵੀ ਆਵਾਂ ਨਾ, ਮੈਨੂੰ ਦੱਸ ਦਿਆ ਕਰੋ ਮਾੜਾ ਜਿਹਾ, ਮਤਲਬ ਕਿ ਬੁਲਾ ਲਿਆ ਕਰੋ।
ਚੱਲ ਕੋਈ ਨਾ ਪੁੱਤ, ਪੈ ਜਾ ਫਿਰ, ਸੌਂ ਜਾ, ਮੈਂ ਉਧਰ ਕੰਮ ਜਾ ਕਰਿਆ ਮਾੜਾ ਜਿਹਾ।
ਹਾਏ ਰੱਬਾ, ਓਹੋ ਜਾਨ ਹੀ ਕੱਢਤੀ ਮੇਰੀ ਤਾਂ। ਨਾਲੇ ਮੰਮੀ ਕੱਲ ਤਾਂ ਮੈਨੂੰ ਇੰਨਾ ਗੁੱਸੇ ਨਾਲ ਬੋਲੀ ਜਾਂਦੇ ਸੀ, ਅੱਜ ਕਹਿੰਦੇ ਮੈਂ ਤੈਨੂੰ ਸਰਾਣਾ ਦੇਣਾ ਹੀ ਆ। ਮੰਮੀ ਦਾ ਤਾਂ ਪਤਾ ਹੀ ਨਹੀਂ ਲੱਗਦਾ ਕਦੋਂ ਪਿਆਰ ਆਉਣ ਲੱਗ ਜਾਂਦਾ ਮੇਰਾ ਤੇ ਕਦੋਂ ਉਹਨਾਂ ਨੂੰ ਮੇਰੇ ਤੇ ਗੁੱਸਾ ਆਉਣ ਲੱਗ ਜਾਂਦਾ। ਐਂ ਕਾਹਤੋਂ ਬਦਲ ਜਾਂਦੇ ਆ ਇਹ ਮਿੰਟ ਮਿੰਟ ਤੋਂ? ਪਤਾ ਨਹੀਂ ਕਿਉਂ ਮੈਨੂੰ ਤਾਂ ਨਾ ਬਾਹਲੀ ਘਬਰਾਹਟ ਆਈ ਜਾਂਦੀ ਆ। ਨਾਲੇ ਜੇ ਮੰਮੀ ਸਰਾਣਾ ਦੇਣ ਆਉਂਦੀ ਤਾਂ ਮੈਨੂੰ ਬੁਲਾਉਂਦੀ। ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਮੈਂ ਕੀ ਸਮਝਾਂ, ਮੈਨੂੰ ਤਾਂ ਇਹਨਾਂ ਦਾ ਕੋਈ ਹਿਸਾਬ ਹੀ ਨਹੀਂ ਆਉਂਦਾ। ਚੱਲ ਕੋਈ ਨਹੀਂ, ਪੈ ਜਾਂਦੀ ਹਾਂ ਮੈਂ ਵੀ ਨਾ, ਐਂ ਪੈ ਜਾਂਦੀ ਹਾਂ, ਬਾਰ ਬੂਰ ਵੀ ਨਹੀਂ ਲਾ ਕੇ ਪੈਂਦੀ। ਚਲੋ ਕੋਈ ਨਹੀਂ।
ਮਾਂ, ਮੇਰੀ ਗੱਲ ਸੁਣ, ਜਿਹੜੇ ਕੰਮ ਤੂੰ ਕਰਾਉਂਦੀ ਸੀ ਮੈਥੋਂ ਨਹੀਂ ਹੋਣੇ ਨਾਲੇ।
ਅੱਛਾ, ਕਿਉਂ, ਤੈਨੂੰ ਬਾਹਲੇ ਔਖੇ ਲੱਗਦੇ ਨੇ ਕਰਨੇ?
ਤੇ ਲੱਗਦੇ ਤਾਂ ਹੈਗੇ ਨੇਗੇ, ਤੂੰ ਆਪ ਹੀ ਸੋਚ ਮਾੜਾ ਮੋਟਾ ਕੀ ਕੁ ਕਰੀ ਜੰਨੇ ਆਪਾਂ।
ਆਹ ਆਵਾਜ਼ ਜੀ ਕਿਹਦੀ ਆਈ ਜਾਂਦੀ ਆ?
ਮੈਂ ਤਾਂ ਉਹਦਾ ਕੰਮ ਨਿਬੇੜਨ ਲੱਗੀ ਸੀ, ਜੇ ਨਾ ਆਉਂਦੀ
ਪੇਟੀਆਂ ਵਾਲੇ ਕਮਰੇ 'ਚ।
ਕੀ ਕੰਮ ਨਿਬੇੜਨ ਦੀ, ਕਿਸੇ ਸਿੱਧਾ ਕੰਮ ਹੁੰਦਾ ਨਹੀਂ ਤੇਥੋਂ ਕੋਈ?
ਜਾਗ ਕੰਜਰੀ ਨੂੰ ਉਹਨੂੰ।
ਮਾੜਾ ਮੋਟਾ ਦੇਖ ਲੈ ਤੂੰ ਵੀ।
ਕੀ ਦੇਖਣਾਗਾ ਹੁਣ, ਕੱਚ ਰਹਿੰਦੀ ਐ।
ਬੇਬੇ, ਮੈਂ ਤਾਂ ਨਾ ਸਾਰਾ ਕੁਝ ਉਹਨੂੰ ਦੱਸਣ ਜਾ ਰਿਹਾ ਹਾਂ, ਉਸ ਮਰਜ਼ੀ ਹੋ ਜੇ।
ਤੂੰ ਕਿਵੇਂ ਦੱਸ ਦੇਂਗਾ? ਦੱਸ ਕੇ ਦਿਖਾ ਤੂੰ ਫਿਰ, ਤੇਰੇ ਨਾਲ ਬਣਦੀ ਕੀ ਹੈਗੀ?
ਤੇ ਨਾਲੇ ਜਿਹੜੇ ਤੂੰ ਆਹ ਡਰਾਬੇ ਦਿੰਦੀ ਹੈ ਨਾ, ਜ਼ਮੀਨ ਜਾਇਦਾਦ ਚੋਰ ਆ ਦੇਣਾ ਗਾ, ਨਾ ਦੇਈ, ਕੋਈ ਗੱਲ ਨਹੀਂ, ਪਰ ਉਹਨੂੰ ਜਵਾਕੜੀ ਨੂੰ ਜਿਹੜੇ ਉਹਦੇ ਨਾਲ ਬਸ ਲੁਕੀ ਕਰੀ ਜਾਂਦੇ ਤੁਸੀਂ, ਮੈਨੂੰ ਨਹੀਂ ਇਹ ਕੰਮ ਵਧੀਆ ਲੱਗਦੇ ਤੁਹਾਡੇ।
ਅੱਛਾ, ਤੂੰ ਆ ਗਿਆ ਵੱਡਾ ਭਰਜਾਈ ਦਾ ਲਾਡਲਾ, ਸਾਨੂੰ ਕਾਹਨੂੰ ਪਤਾ ਇਸ ਗੱਲ ਦਾ?
ਤੇ ਨਾਲੇ ਜਦੋਂ ਉਹਦੇ ਪੇਕਿਆਂ ਨੂੰ ਪਤਾ ਲੱਗੂਗਾ ਨਾ ਆਪਣੇ ਬਾਰੇ ਸਾਰਾ ਕੁਛ, ਫੇਰ ਕੀ ਉਹਨਾਂ ਨੂੰ ਜਵਾਬ ਦੇਵਾਂਗੇ।
ਕੋਈ ਨਾ, ਲੱਗੀ ਜਾਣ ਦੇ, ਆਪੇ ਸਾਂਭ ਲੂੰ ਗੱਲ ਮੈਂ।
ਤੇ ਨਾਲੇ ਆਹ ਪ੍ਰਗਟ ਦਾ ਫੋਨ ਮੈਨੂੰ ਫੜਾ ਰੱਖਿਆ, ਕਿੰਨੇ ਕੁ ਗੱਪ ਮਾਰਾਂ ਮੈਂ? ਮੈਥੋਂ ਨਹੀਂ ਹੋਰ ਝੂਠ ਬੋਲਿਆ ਜਾਂਦਾ।
ਫਿਰ ਕੀ ਹੋ ਗਿਆ, ਮਹੀਨਾ 20 ਦਿਨ ਹੋਰ ਝੂਠ ਬੋਲ ਲੈ।
ਕਿਹੜੇ ਝੂਠ ਬੋਲੇ ਇਹਨਾਂ ਨੇ ਮੈਨੂੰ? ਨਾਲੇ ਪ੍ਰਗਟ ਦਾ ਫੋਨ, ਇਹ ਕੀ ਗੱਲਾਂ ਕਰੀ ਜਾਂਦੇ ਆ? ਇਹਦਾ ਮਤਲਬ ਤਾਂ ਇਹ ਮੈਨੂੰ ਝੂਠ ਬੋਲੀ ਜਾਂਦੇ ਆ।